ਬੈਠ ਕੇ ਜਿਹੜੇ ਬੁੱਧੀਜੀਵੀ ਨੇ ਜਾਂ ਸੀਨੀਅਰ ਜਿਹੜੇ ਮੈਂਬਰਸ ਹੈਗੇ ਨੇ, ਤਾਂ ਉਹ ਬੈਠ ਕੇ ਹੁਣ ਡਿਸਾਈਡ ਕਰਨਗੇ ਕਿ ਕਿਸ ਤਰੀਕੇ ਨਾਲ ਇਹਨੂੰ ਵਕਫ ਨੂੰ ਬਚਾਇਆ ਜਾ ਸਕਦਾ ਔਰ ਕਿਸ ਤਰੀਕੇ ਨਾਲ ਲੋਕਲ ਲੈਵਲ ਤੇ ਜਿੱਥੇ ਜਿੱਥੇ ਸਰਕਾਰਾਂ ਚਾਹੁੰਦੀਆਂ ਨੇ ਕਿ ਹਾਂ ਜੀ ਮੁਸਲਮਾਨਾਂ ਦੀ ਜਿਹੜੀ ਇਹ ਅੰਦਰੂਨੀ ਮਾਮਲਾਤ ਦੇ ਵਿੱਚ ਦਖਲਅੰਦਾਜ਼ੀ ਨਾ ਕੀਤੀ ਜਾਵੇ, ਉੱਥੇ ਉਹ ਰੈਜ਼ੋਲੂਸ਼ਨ ਪਾਸ ਕਰਨ।
ਹਾਂ ਹਾਂ
ਸਟਾਲਿਨ ਸਾਹਿਬ ਨੇ ਕੀਤਾ ਸੀ, ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਈਦ ਦੇ ਉੱਪਰ ਕਿ ਤੁਸੀਂ ਵੀ ਇੱਥੇ ਰੈਜ਼ੋਲੂਸ਼ਨ ਪਾਸ ਕਰੋ ਇੱਕ। ਮੀਤ ਹੇਅਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਉੱਥੇ ਅਪੋਜ਼ ਕੀਤਾ ਇਹਨੂੰ। ਮੈਂ ਹੋਰ ਜਿਹੜੀਆਂ ਪਾਰਟੀਆਂ ਨੇ ਮੈਂ ਉਹਨਾਂ ਦਾ ਵੀ ਨਾਮ ਲਵਾਂਗਾ। ਬਿਲਕੁਲ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵਧੀਆ, ਹਰਸਿਮਰਤ ਕੌਰ ਬਾਦਲ ਨੇ ਬਹੁਤ ਜ਼ਬਰਦਸਤ ਸਟੈਂਡ ਲਿਆ ਔਰ ਰਾਜਾ ਵੜਿੰਗ ਨੇ ਬਹੁਤ ਅੱਛਾ ਸਟੈਂਡ ਲਿਆ, ਕੇਸੀ ਵੇਣੂਗੋਪਾਲ ਨੇ ਬਹੁਤ ਅੱਛਾ ਸਟੈਂਡ ਲਿਆ।
ਸ਼੍ਰੋਮਣੀ ਅਕਾਲੀ ਦਲ ਦਾ ਵੀ ਮੇਰਾ ਬਹੁਤ ਅੱਛਾ ਸਟੈਂਡ ਲਿਆ। ਜੀ ਜੀ
ਮੋਸਟਲੀ ਮੈਂ ਹੁਣ ਕਹੂੰਗਾ ਜੇ ਨਾਮ ਲੈਣ ਲੱਗ ਜਾਈਏ ਤਾਂ ਅਗਰ ਕਿਸੇ ਦਾ ਨਾਮ ਰਹਿ ਜਾਊਗਾ ਤਾਂ ਮੈਂ ਕਹੂੰਗਾ ਇਨਜਸਟਿਸ ਹੋਊਗਾ। ਇਕਰਾ ਚੌਧਰੀ ਨੇ ਬਹੁਤ ਅੱਛਾ ਸਟੈਂਡ ਲਿਆ। ਤਾਂ Asaduddin Owaisi ਤਾਂ ਉਹ ਤਾਂ ਚਲੋ ਹੈ ਹੀ, ਉਹ ਤਾਂ ਸ਼ੁਰੂ ਤੋਂ ਆਵਾਜ਼, ਅਗਰ ਕੋਈ ਬੰਦਾ, ਉਹ ਤਾਂ ਵਿਚਾਰੇ ਰੋਣ ਵੀ ਲੱਗੇ ਜਿਨ੍ਹਾਂ ਨੂੰ ਏਜੰਟ ਤੁਸੀਂ ਦੱਸਦੇ ਰਹੇ ਹੋ ਅੱਜ ਤੱਕ, ਠੀਕ ਹੈ, ਕਿਉਂਕਿ Bjp ਦਾ ਏਜੰਟ ਹੈ, Bjp ਦਾ ਏਜੰਟ ਬੈਠਾ ਉੱਥੇ ਵਿਚਾਰਾ ਰੋਂਦਾ ਸੀਗਾ ਤੁਹਾਡੇ ਕਰਕੇ, ਉਹ ਦੇਖ।
ਈਵਨ ਕਿ Assad ud din owaisi. ਜੀ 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 Welcome to recent times. ਮੈਂ ਮਾਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ ਸਵਾਗਤ ਕਰਦਾ, ਆਪ ਦਾ ਖੈਰ ਮਕਦਮ ਕਰਦਾ ਆਪਣੇ ਪਲੇਟਫਾਰਮ Recent Times ਦੇ ਉੱਪਰ। ਅੱਜ ਸਾਡੇ ਨਾਲ ਜੋ ਮਹਿਮਾਨ, ਉਹਨਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਕੋਈ ਜ਼ਰੂਰਤ ਹੈ ਨਹੀਂ, Mubeen farooqui ਸਾਹਿਬ ਜੋ ਪ੍ਰੈਜ਼ੀਡੈਂਟ ਹੈ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ। ਪਹਿਲਾਂ ਵੀ Recent Times ਦੇ ਉੱਪਰ ਬਹੁਤ ਵਾਰ ਤੁਸੀਂ ਇਹਨਾਂ ਨੂੰ ਸੁਣਿਆ ਹੋਊਗਾ, ਦੇਖਿਆ ਹੋਊਗਾ। ਅੱਜ ਫੇਰ ਇੱਕ ਹੌਟ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਵਾਸਤੇ ਆਮੰਤਰਿਤ ਕੀਤਾ ਹੈ Mubeen farooqui ਸਾਹਿਬ ਨੂੰ। ਔਰ ਅੱਜ ਦਾ ਜੋ ਮੁੱਦਾ ਹੈ ਸਾਡਾ, ਉਹ ਮੁੱਦਾ ਹੈ ਵਕਫ ਅਮੈਂਡਮੈਂਟ ਐਕਟ। Bjp ਗਵਰਨਮੈਂਟ ਇੱਕ ਐਕਟ ਲੈ ਕੇ ਆਈ ਹੈ ਔਰ ਬਕੌਲ Bjp ਗਵਰਨਮੈਂਟ ਦੇ ਕਿ ਜੀ ਇਹ ਇਸ ਚੀਜ਼ ਦੀ ਮੁਸਲਮਾਨਾਂ ਨੂੰ ਬਹੁਤ ਜ਼ਰੂਰਤ ਹੈ ਔਰ ਮੁਸਲਮਾਨਾਂ ਦੀ ਭਲਾਈ ਦੇ ਵਾਸਤੇ ਲੈ ਕੇ ਆਂਦਾ ਗਿਆ। ਆਓ ਆਪਾਂ ਇਸ ਟੌਪਿਕ ਤੇ ਗੱਲ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ welcome ਕਰੀਏ Mubeen farooqui ਸਾਹਿਬ ਨੂੰ ਔਰ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ। ਮੁਬੀਨ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਮੇਰੇ ਚੈਨਲ Recent Times ਦੇ ਵਿੱਚ।
Thank you Mamoon ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਔਰ ਔਰ ਸਰ, ਬਾਰ-ਬਾਰ ਸਾਡੇ ਸੱਦੇ ਦੇ ਉੱਪਰ ਇੱਕ ਤੁਸੀਂ ਆਉਂਦੇ ਹੋ ਔਰ ਅਲੱਗ-ਅਲੱਗ ਮੁੱਦਿਆਂ ਦੇ ਉੱਪਰ ਗੱਲ ਕਰਦੇ ਹੋ ਔਰ ਸਾਡੇ ਆਡੀਅੰਸ ਨੂੰ ਜਾਣਕਾਰੀ ਦਿੰਦੇ ਹੋ, ਇਹਦੇ ਵਾਸਤੇ ਮੈਂ ਐਡਵਾਂਸ ਦੇ ਵਿੱਚ ਹੀ ਤੁਹਾਨੂੰ ਸ਼ੁਕਰੀਆ ਕਹਿਣਾ ਚਾਹੂੰਗਾ ਜੀ।
ਇਹ ਦੇਖੋ, ਤੁਸੀਂ ਵੀ ਜਿਹੜੇ ਬੇਬਾਕੀ ਨਾਲ ਸਾਰੇ ਮੁੱਦੇ ਉਠਾਉਂਦੇ ਹੋ ਔਰ ਇਹ ਬਹੁਤ ਬੜੀ ਗੱਲ ਹੈ, ਕਿਉਂਕਿ ਜਿੱਥੇ ਅੱਜ ਕੱਲ੍ਹ ਗੋਦੀ ਮੀਡੀਆ ਦਾ ਦੌਰ ਹੈ ਜਿਹੜਾ ਸਹੀ ਨੂੰ ਵੀ ਗਲਤ ਕਰਕੇ ਪੇਸ਼ ਕਰਦੀ ਹੈ, ਉੱਥੇ ਹੱਕ ਦੀ ਆਵਾਜ਼ ਕਹਿਣਾ ਵੀ ਇੱਕ ਬਹੁਤ ਬੜੀ ਗੱਲ ਹੈ। ਮੈਂ ਇਸ ਲਈ ਤੁਹਾਨੂੰ ਅਦਾਰਾ ਜਿਹੜਾ ਰੀਸੈਂਟ ਟਾਈਮ ਆ ਉਹਨੂੰ ਵੀ ਕੰਗ੍ਰੈਚੁਲੇਟ ਕਰਦਾ।
ਅਹ ਫਾਰੂਕੀ ਸਾਹਿਬ, ਇੱਕ ਜੋ ਅੱਜ ਦਾ ਹੌਟ ਮੁੱਦਾ ਬਣਿਆ ਹੋਇਆ ਹੈ ਵਕਫ ਅਮੈਂਡਮੈਂਟ ਐਕਟ ਦੀ ਮੈਂ ਗੱਲ ਕਰਦਾ ਕਿ ਇਹਦੇ ਵਿੱਚ ਮੁਸਲਮਾਨਾਂ ਦੀ ਫਲਾਹੋ ਬਹਿਬੂਦੀ ਵਾਸਤੇ Bjp ਗਵਰਨਮੈਂਟ ਮਤਲਬ ਬਾਰ-ਬਾਰ ਮੈਂ ਕਹੂੰਗਾ ਕਿ ਐਕਟ ਲੈ ਰਹੀ ਹੈ, ਆਪਣਾ ਐਕਸ਼ਨ ਲੈ ਰਹੀ ਹੈ। ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਇੱਕ ਇਹਨਾਂ ਨੇ ਭਲਾਈ ਕੀਤੀ ਕਿ ਟ੍ਰਿਪਲ ਤਲਾਕ, ਟ੍ਰਿਪਲ ਤਲਾਕ ਵਾਸਤੇ ਮੁਸਲਿਮ ਔਰਤਾਂ ਵਾਸਤੇ ਇਹ ਬਿੱਲ ਲੈ ਕੇ ਆਏ।
ਜੀ ਜੀ
ਉਸ ਤੋਂ ਬਾਅਦ ਤਿੰਨ ਸੌ ਸੱਤਰ ਦੀ ਦਫਾ ਉਹ ਖਤਮ ਕੀਤੀ। ਹੁਣ ਇਹਨਾਂ ਦਾ ਜਿਹੜਾ ਆਹ ਵਾਲਾ ਇੱਕ ਐਕਸ਼ਨ ਹੈ, ਕਹਿੰਦੇ ਜੀ ਮੁਸਲਮਾਨਾਂ ਦੀ ਫਲਾਹੋ ਬਹਿਬੂਦੀ ਵਾਸਤੇ, ਮੁਸਲਮਾਨਾਂ ਦੀ ਭਲਾਈ ਦੇ ਵਾਸਤੇ ਅਸੀਂ ਇਸ ਚੀਜ਼ ਨੂੰ ਇੰਟਰੋਡਿਊਸ ਕਰਵਾ ਰਹੇ ਹਾਂ। ਕੀ ਲੱਗਦਾ ਕਿੰਨੀ ਕੁ ਭਲਾਈ ਕਰ ਰਹੇ ਨੇ ਮੁਸਲਮਾਨਾਂ ਦੀ?
ਇਹ ਜਿੰਨੀ ਕੁ ਭਲਾਈ ਇਹ ਕਰ ਚੁੱਕੇ ਨੇ ਜਾਂ ਜਿੰਨੀ ਕੁ ਭਲਾਈ ਕਰਨ ਨੂੰ ਫਿਰਦੇ ਨੇ, ਤਾਂ ਮੈਂ ਇੱਕੋ ਹੀ ਗੱਲ ਕਹੂੰਗਾ ਕਿ हमको उनसे है वफा की उम्मीद, गालिब ਦਾ ਸ਼ੇਰ ਹੈ ਕਿ हमको उनसे है वफा की उम्मीद जो नहीं जानते कि वफा क्या। मैं भी मुंह में जुबान रखता हूँ, काश पूछो कि मुद्दा क्या है।
ਜੀ
ਮੁਸਲਮਾਨ ਵੀ ਮੂੰਹ ਦੇ ਵਿੱਚ ਜ਼ੁਬਾਨ ਰੱਖਦੇ ਸੀ, ਸਾਨੂੰ ਵੀ ਬੁਲਾ ਕੇ ਪੁੱਛ ਲੈਂਦੇ ਵੀ ਤੁਹਾਨੂੰ ਜ਼ਰੂਰਤ ਹੈਗੀ ਹੈ Wakf amendment bill ਜਿਹੜਾ ਤੁਸੀਂ ਲੈ ਕੇ ਆਏ ਹੋ, ਪਾਸ ਕੀਤਾ ਤੁਸੀਂ ਜਿਹੜਾ, ਵੀ ਇਹਦੀ ਤੁਹਾਨੂੰ ਜ਼ਰੂਰਤ ਹੈਗੀ ਹੈ ਜਾਂ ਨਹੀਂ।
ਜੀ
ਕਿਸੇ ਨੂੰ ਪੁੱਛਿਆ ਤੁਸੀਂ? ਕਿਹਨੇ ਤੁਹਾਨੂੰ ਚਿੱਠੀ ਪਾਈ ਸੀਗੀ ਕਿ ਤੁਸੀਂ ਇਹ ਬਿੱਲ ਲੈ ਕੇ ਆਓ? ਕਿਸੇ ਨੇ ਨਹੀਂ ਤੁਹਾਨੂੰ ਕਿਹਾ ਸੀਗਾ। ਤੁਸੀਂ ਬਲਕਿ ਜਿਹੜੇ ਇਹ ਵਕਫ ਮਾਮਲੇ ਜਿਹੜੀ ਦੇਖਦੀ ਹੈ ministry, Ministry of Minority Affair, ਤੁਸੀਂ ਉਹਦਾ ਜਿਹੜਾ ਪਹਿਲਾਂ ਦਾ ਮੁਸਲਮਾਨ ਹੀ ਅੱਜ ਤੱਕ ਚੱਲਦੇ ਆ ਰਹੇ ਨੇ, ਜਿਹੜੇ ਉਹਦੇ ਮਿਨਿਸਟਰ ਸੀਗੇ।
ਹਾਂ,
ਤੁਸੀਂ ਪਹਿਲੀ ਵਾਰੀ ਹੋਇਆ ਕਿ ਉਹਦਾ ਮਿਨਿਸਟਰ ਵੀ ਇੱਕ ਮੁਸਲਮਾਨ ਹੀ ਹੈ, ਕਿਰਨ ਰਿਜੀਜੂ ਸਾਹਿਬ ਨੂੰ ਉਹਦਾ ਚਾਰਜ ਦਿੱਤਾ।
ਉਹ ਉੱਥੇ ਵੀ ਮਤਲਬ ਫਲਾਹੋ ਬਹਿਬੂਦੀ ਹੋ ਗਈ।
ਆ ਵੀ ਦੇਖੋ ਕਿੰਨੀ ਮੁਹੱਬਤ ਹੈ ਮੁਸਲਮਾਨਾਂ ਨਾਲ, ਸਾਡੇ ਨਾਲ ਕਿੰਨੀ ਮੁਹੱਬਤ ਹੈ ਇਹਨਾਂ ਨੂੰ, ਕਿ ਉਹ ਜਿਹੜੀ ਸਾਡੇ ਭਲਾਈ ਲਈ ਇੱਕ ਜਿਹੜੀ ਮਿਨਿਸਟਰੀ ਹੈ ਮਿਨੋਰਿਟੀਜ਼ ਦੇ ਲਈ, ਬਾਕੀ ਹੋਰ ਵੀ ਆ ਜਾਂਦੇ ਨੇ, ਸਾਰੀਆਂ ਅਲੱਗ-ਅਲੱਗ ਮਿਨੋਰਿਟੀਜ਼ ਵੀ ਆ ਜਾਂਦੇ ਨੇ, ਮਗਰ ਜਿਹੜੀ ਸਭ ਤੋਂ ਜ਼ਿਆਦਾ ਤਾਦਾਦ ਹੈ ਮੁਸਲਮਾਨਾਂ ਦੀ, ਔਰ ਅੱਜ ਤੱਕ ਮੁਸਲਮਾਨ ਹੀ ਜ਼ਿਆਦਾਤਰ ਉਹਦੇ 'ਚ ਮਿਨਿਸਟਰ ਰਹੇ ਨੇ।
ਹਾਂ,
ਤਾਂ ਇਹਨਾਂ ਨੇ ਉਹ ਵੀ ਕਿਰਨ ਰਿਜੀਜੂ ਸਾਹਿਬ ਨੂੰ ਉਹਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ। ਤਾਂ ਇੱਥੋਂ ਦੇਖ ਲਓ, ਔਰ ਜਿਹੜਾ ਬਿੱਲ ਲੈ ਕੇ ਆਏ ਉਹ ਸਾਫ਼-ਸਾਫ਼ ਅਗਰ ਦੋ ਅਲਫਾਜ਼ਾਂ ਦੇ ਵਿੱਚ ਕਹੀਏ ਤਾਂ ਇਹ ਸਾਡੀਆਂ ਜਿਹੜੀਆਂ ਵਕਫ ਨੂੰ ਸਾਡੇ ਨੂੰ ਕਮਜ਼ੋਰ ਕਰਨ ਦੀ ਔਰ ਸਾਡੀ ਵਕਫ ਪ੍ਰਾਪਰਟੀਆਂ ਦੇ ਵਿੱਚ ਸਰਕਾਰੀ ਦਖਲ ਦਖਲ ਅੰਦਾਜ਼ੀ ਨੂੰ ਵਧਾਉਣ ਦੀ ਇੱਕ ਸਾਜ਼ਿਸ਼ ਹੈ। ਇਹ ਦੋ ਮੈਂਬਰਸ ਵੀ ਇਹਨਾਂ ਨੇ ਪ੍ਰੋਵੀਜ਼ਨ ਰੱਖੀ ਹੈ ਕਿ ਦੋ ਮੈਂਬਰਸ ਹਰੇਕ ਜਿਹੜੇ Wakf board ਔਰ ਵਕਫ ਕਾਉਂਸਲ ਦੇ ਵਿੱਚ ਦੋ ਨਾਨ ਮੁਸਲਿਮ ਮੈਂਬਰਸ ਰਹਿਣਗੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਕਿਸੇ ਹਿੰਦੂ ਇੰਡੋਮੈਂਟ ਜਿਹੜੇ ਬੋਰਡਸ ਨੇ, ਸ਼ਰਾਈਨ ਬੋਰਡਸ ਨੇ, ਜਾਂ ਹੋਰ ਜਿਹੜੇ ਸਾਡੇ ਹੋਰ ਨਾਨ ਮੁਸਲਿਮ ਭਰਾ ਨੇ, ਐਸ ਜੀ ਪੀ ਸੀ ਹੈ ਜਾਂ ਕ੍ਰਿਸਚੀਅਨਸ ਦੇ ਕੋਈ ਡਿਵੈਲਪਮੈਂਟ ਬੋਰਡਸ ਨੇ, ਕੀ ਉਹਨਾਂ ਦੇ ਵਿੱਚ ਕੋਈ ਨਾਨ ਜਿਹੜਾ ਉਹਨਾਂ ਦੇ ਧਰਮ ਤੋਂ ਇਲਾਵਾ ਕੋਈ ਬੰਦਾ ਹੈ? ਹਾਲੇ ਤੱਕ ਨਹੀਂ ਹੈ। ਇੱਕ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਕਾਸ਼ੀ ਵਿਸ਼ਵਨਾਥ ਮੰਦਿਰ ਦੀ ਇੱਕ ਮੈਨੇਜਮੈਂਟ ਕਮੇਟੀ ਹੈ, ਉਹਦਾ ਜਿਹੜਾ ਪ੍ਰੈਜ਼ੀਡੈਂਟ ਹੁੰਦਾ ਉਹ ਉੱਥੇ ਦਾ ਮੌਕੇ ਦਾ ਡੀਸੀ ਹੁੰਦਾ, ਜਿਹੜੇ ਉਹ ਮੰਦਿਰ ਦੇ ਅਫੇਅਰਸ ਨੂੰ ਮੈਨੇਜ ਕਰਦੀ ਹੈ। ਉਹ ਤੁਸੀਂ ਉਹਦੇ ਵਿੱਚ ਤਾਂ ਇੱਕ ਪ੍ਰੋਵੀਜ਼ਨ ਇਹ ਲਿਖਤੀ ਕਿ ਅਗਰ ਉਹ ਨਾਨ ਹਿੰਦੂ ਹੋਊਗਾ ਡੀਸੀ, ਜੋ ਕਿ ਇੱਕ ਸਰਕਾਰੀ ਮੁਲਾਜ਼ਮ ਹੈ ਇਹਨਾਂ ਦਾ, ਸਰਕਾਰ ਦੇ ਅੰਡਰ ਹੁੰਦਾ ਡੀਸੀ, ਤੇ ਉਹਦੇ ਵਿੱਚ ਵੀ ਤੁਸੀਂ ਅਗਰ ਇਹ ਲਿਖਤੀ ਗੱਲ ਕਿ ਇਹ ਅਗਰ ਕੋਈ ਨਾਨ ਹਿੰਦੂ ਹੋਏਗਾ ਤਾਂ ਡੀਸੀ ਤੋਂ ਉੱਪਰਲੇ ਰੈਂਕ ਦਾ ਜੋ ਹਿੰਦੂ ਆਫੀਸਰ ਅਵੇਲੇਬਲ ਹੋਊਗਾ ਜਾਂ ਨਿਚਲੇ ਰੈਂਕ ਦਾ ਉਹ ਲਿਆ ਜਾਊ। ਕਿੱਡੀ ਬੜੀ ਇਹ ਗੱਲ ਸਮਝਣ ਵਾਲੀ ਹੈ। ਔਰ ਦੂਸਰੇ ਪਾਸੇ ਤੁਸੀਂ ਮੁਸਲਿਮਸ ਦੇ ਜਿਹੜੇ ਪਰਸਨਲ ਅਫੇਅਰਸ ਨੇ, ਜਿਹੜੇ ਆਰਟੀਕਲ ਪੱਚੀ ਛੱਬੀ ਸਾਨੂੰ ਇਹ ਆਜ਼ਾਦੀ ਦਿੰਦਾ ਹੈ ਕਿ ਅਸੀਂ ਕਿਸੇ ਵੀ ਧਰਮ ਨੂੰ ਮੰਨ ਸਕਦੇ ਹਾਂ, ਉਹਦੇ ਜਿਹੜੇ ਰਿਲੀਜੀਅਸ ਇੰਸਟੀਚਿਊਟਸ ਨੇ ਉਹਨੂੰ ਅਸੀਂ ਆਪ ਮੈਨੇਜ ਕਰ ਸਕਦੇ ਹਾਂ, ਜਿਹੜੇ ਵੀ ਧਰਮ ਦੇ ਲੋਕ ਨੇ ਉਹ ਸਾਨੂੰ ਫਰੀਡਮ ਆਫ ਰਿਲੀਜੀਅਨ ਹੈ ਜਿਹੜੀ ਉਹ ਆਰਟੀਕਲ ਪੱਚੀ ਛੱਬੀ ਦੇ ਵਿੱਚ ਦਿੱਤੀ ਹੈ। ਇਹ ਉਹਦੀ ਕਲੀਅਰਲੀ ਵਾਇਲੇਸ਼ਨ ਹੈ। ਆਰਟੀਕਲ ਚੌਦਾਂ ਪੰਦਰਾਂ, ਇਕੁਐਲਿਟੀ ਬਿਫੋਰ ਲਾਅ, ਡਿਸਕ੍ਰਿਮੀਨੇਸ਼ਨ ਨਹੀਂ ਹੋ ਸਕਦੀ ਹੈਗੀ। ਇੱਕ ਇਕੁਐਲਿਟੀ ਬਿਫੋਰ ਲਾਅ ਹੈ ਔਰ ਇੱਕ ਦੂਸਰਾ ਨਾਨ ਡਿਸਕ੍ਰਿਮੀਨੇਸ਼ਨ ਦੇ ਉੱਪਰ ਹੈ ਕਿ ਤੁਸੀਂ ਤੁਹਾਡੇ ਨਾਲ ਧਰਮ ਦੇ ਨਾਮ ਤੇ, ਜਾਤੀ, ਰੰਗ ਦੇ ਨਾਮ ਤੇ ਭੇਦਭਾਵ ਨਹੀਂ ਹੋ ਸਕਦਾ। ਇਹਦੇ ਵਿੱਚ ਕਿਉਂ ਕੀਤਾ ਨਹੀਂ ਗਿਆ ਹੈਗਾ ਭੇਦਭਾਵ?
ਇਹ ਅਨਕਨਸਟੀਟਿਊਸ਼ਨਲ ਜਿਹੜਾ ਤੁਸੀਂ ਬਿੱਲ ਲੈ ਕੇ ਆਏ ਹੋ, ਇਹਦੇ ਵਿੱਚ ਦੋ ਮੈਂਬਰ ਜਿਹੜੇ ਤੁਸੀਂ ਪਾ ਰਹੇ ਹੋ, ਉਹ ਕਿਸੇ ਵੀ ਹੋਰ ਧਰਮ ਦੇ ਜਿਹੜੇ ਐਸੇ ਇੰਸਟੀਚਿਊਟਸ ਨੇ ਜਿਨ੍ਹਾਂ ਨੂੰ ਮੈਨੇਜ ਕਰਨ ਦੀਆਂ ਕਮੇਟੀਆਂ ਬਣੀਆਂ ਹੋਣ, ਉਹਦੇ ਵਿੱਚ ਕੋਈ ਨਾਨ ਉਹਨਾਂ ਦੇ ਧਰਮ ਦਾ ਜਿਹੜਾ ਹੋਊਗਾ, ਨਾਨ ਹਿੰਦੂ ਜਾਂ ਨਾਨ ਸਿੱਖ ਜਾਂ ਨਾਨ ਕ੍ਰਿਸਚੀਅਨ ਨਹੀਂ ਹੈਗਾ, ਤਾਂ ਸਾਡੇ ਦੇ ਵਿੱਚ ਕਿਉਂ ਇਹ ਕੀਤਾ ਜਾ ਰਿਹਾ? ਦੂਸਰੀ ਗੱਲ, ਤੁਸੀਂ ਇੱਕ ਇੱਕ ਇਹਦੇ ਵਿੱਚ ਹੋਰ ਪ੍ਰੋਵੀਜ਼ਨ ਦਿੱਤੀ ਹੈ ਕਿ ਕੋਈ ਬੰਦਾ ਉਦੋਂ ਤੱਕ ਵਕਫ ਨਹੀਂ ਕਰ ਸਕਦਾ ਆਪਣੀ ਜਗ੍ਹਾ ਨੂੰ, ਆਪਣੀ ਪ੍ਰਾਪਰਟੀ ਜਾਂ ਕੁਝ ਵੀ ਉਹਨੂੰ ਵਕਫ ਕਰਨਾ ਹੈ, ਉਦੋਂ ਤੱਕ ਨਹੀਂ ਕਰ ਸਕਦਾ ਜਦ ਤੱਕ ਉਹ ਪੰਜ ਸਾਲ ਤੋਂ ਮੁਸਲਮਾਨ ਨਾ ਹੋਵੇ, ਪੰਜ ਸਾਲ ਤੋਂ ਮੁਸਲਮਾਨ ਨਾ ਹੋਵੇ। ਹੁਣ ਤੁਸੀਂ, ਮੈਂ ਇੱਕ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਦੋ ਨਾਨ ਮੁਸਲਿਮ ਮੈਂਬਰਸ ਦੇ ਰਹੇ ਹੋ ਦੂਸਰੇ ਪਾਸੇ, ਦੋ ਨਾਨ ਮੁਸਲਿਮ ਸਨ ਮੁਸਲਮਾਨਾਂ ਨੂੰ ਤਾਂ ਪੰਜ ਸਾਲ ਵਾਸਤੇ ਮੁਸਲਮਾਨ ਆਪਣਾ ਹੋਣਾ ਸਾਬਤ ਕਰਨਾ ਪਊਗਾ ਜੇ ਮੇਰੀ ਕੋਈ ਵਕਫ ਕਰਨੀ ਹੈ ਮੈਂ ਪ੍ਰਾਪਰਟੀ, ਠੀਕ ਹੈ। ਇੱਕ ਬੰਦੇ ਜੋ ਵਕਫ ਕਰ ਹੀ ਨਹੀਂ ਸਕਦੇ, ਇਹਦਾ ਮਤਲਬ ਇਹੀ ਹੈ ਕਿ ਪੰਜ ਸਾਲ ਅਗਰ ਨਹੀਂ ਤਾਂ ਉਹ ਵਕਫ ਨਹੀਂ ਕਰ ਸਕਦਾ। ਉਹ ਦੋ ਮੈਂਬਰ ਇਹਦਾ ਮਤਲਬ ਕਰ ਹੀ ਨਹੀਂ ਸਕਦੇ ਜਿਹੜੇ ਵਕਫ, ਉਹਨਾਂ ਨੂੰ ਤੁਸੀਂ ਕਿਸ ਹੈਸੀਅਤ ਦੇ ਨਾਲ ਵਕਫ ਦੇ ਮਾਮਲਿਆਂ ਨੂੰ ਮੈਨੇਜ ਕਰਨ ਵਾਸਤੇ ਲਾ ਰਹੇ ਹੋ?
ਇਹਦਾ ਮਤਲਬ ਤੁਸੀਂ ਇਹ ਕਹਿ ਸਕਦੇ ਕਿ ਡਾਇਰੈਕਟਲੀ ਇੰਟਰਫੇਰੈਂਸ ਹੈ, ਮਤਲਬ ਇੰਟਰਨਲ ਮੈਟਰ ਹੈ।
ਡਾਇਰੈਕਟਲੀ ਇੰਟਰਫੇਰੈਂਸ ਹੈ। ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਤੁਸੀਂ ਆਪਣੇ ਆਪ ਨੂੰ ਸਾਬਿਤ ਕਰੋ ਕਿ ਪੰਜ ਸਾਲ ਤੋਂ ਤੁਸੀਂ ਮੁਸਲਮਾਨ, ਇਹ ਵੀ ਇੱਕ ਦੇਖੋ ਡਿਬੇਟ ਦਾ ਇਸ਼ੂ ਹੈ। ਕੱਲ ਨੂੰ ਜਦੋਂ ਇੱਕ ਪ੍ਰਾਪਰਟੀ ਮੰਨ ਲਓ ਮੈਨੇ ਅੱਜ ਉਹ ਕਰਤੀ, ਮੈਨੇ ਕੋਈ ਵਕਫ ਕਰਤੀ ਪ੍ਰਾਪਰਟੀ ਆਪਣੀ, ਉਹ ਕੱਲ ਨੂੰ ਚੈਲੰਜ ਕਰਤੀ ਸਰਕਾਰ ਨੇ ਜਾਂ ਕਿਸੇ ਹੋਰ ਅਦਾਰੇ ਨੇ ਚੈਲੰਜ ਕਰਤੀ ਕਿ ਇਹ ਮੇਰੀ ਹੈ, ਉੱਥੇ ਜਦੋਂ ਕੋਰਟ ਦੇ ਵਿੱਚ ਮੈਟਰ ਜਾਊਗਾ ਇਹ ਕਿੱਥੋਂ ਸਾਬਤ ਕਰਨਗੇ ਵੀ ਹਾਂਜੀ ਪੰਜ ਸਾਲ ਦੇ ਲਈ ਇਹ ਉਹ ਸੀਗਾ? ਜਾਂ ਕੋਈ ਅੱਜ ਮੰਨ ਲਓ ਕਿਸੇ ਨੇ ਕੋਈ ਮੁਸਲਮਾਨ ਹੋਇਆ, ਕੋਈ ਇਸਲਾਮ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋਇਆ, ਉਹ ਕਹਿੰਦਾ ਵੀ ਹਾਂ ਮੈਂ ਆਪਣਾ ਕੁਝ ਦਾਨ ਦੇਣਾ ਚਾਹਨਾ, ਤੁਸੀਂ ਦਾਨ ਦੇਣ ਦੇ ਉੱਪਰ ਵੀ ਤੁਸੀਂ ਹੁਣ ਇਹ ਉਹ ਕਰੋਗੇ, ਰੋਕ ਲਗਾਓਗੇ ਕਿ ਮੈਂ ਇੱਕ ਪ੍ਰਾਪਰਟੀ ਮੈਂ ਆਪਣੀ ਜਾਂ ਮੈਂ ਕੁਝ ਦਾਨ ਦੇਣਾ ਚਾਹੁੰਦਾ, ਤਾਂ ਤੁਸੀਂ ਤਾਂ ਉਹ ਤੇ ਰਿਸਟ੍ਰਿਕਸ਼ਨ ਲਗਾਤੀ ਕਿ ਪੰਜ ਸਾਲ ਤੱਕ ਤੁਸੀਂ ਪਹਿਲਾਂ ਮੁਸਲਮਾਨ ਬਣ ਕੇ ਉਹਨੂੰ ਉਹ ਕੈਮਰੇ ਲਾਵੇ ਆਪਣੇ ਘਰੇ ਵੀ ਮੈਂ ਨਮਾਜ਼ ਪੜ੍ਹਨ ਜਾਂਦਾ ਜਾਂ ਮੈਂ ਉਹ ਕਰਦਾ, ਉਹ ਕਿਵੇਂ ਤੁਸੀਂ ਸਾਬਤ ਕਰੋਗੇ? ਇਹ ਦੇਖੋ ਸਿੱਧੀ ਸਿੱਧੀ ਦਖਲਅੰਦਾਜ਼ੀ ਇਹਨਾਂ ਵੱਲੋਂ ਕੀਤੀ, ਔਰ ਐਸੇ ਐਸੇ ਮੈਂ ਕਹੂੰਗਾ ਜੋ ਇਹਨਾਂ ਨੇ ਵਿੱਚ ਇਹਦੇ ਅਮੈਂਡਮੈਂਟਸ ਕੀਤੀਆਂ ਨੇ ਜੋ ਬਹੁਤ ਹਾਸੋਹੀਣੀਆਂ ਨੇ। ਹੁਣ ਇੱਕ ਕੰਟਰਾਡਿਕਸ਼ਨ ਦੇਖੋ ਸਿੱਧੀ ਜਿਹੜੀ ਐਗਜ਼ਿਸਟਿੰਗ ਲਾਅ ਆ ਉਹਦੇ ਨਾਲ ਤੁਹਾਨੂੰ ਮੈਂ ਇੱਕ ਹੋਰ ਇਹਨਾਂ ਦਾ ਇਹਦੇ ਵਿੱਚੋਂ ਕੱਢ ਕੇ ਦਿਖਾਣਾ ਜੋ ਕਿਸੇ ਨੇ ਸ਼ਾਇਦ ਨਹੀਂ ਪੁਆਇੰਟ ਆਊਟ ਕੀਤਾ ਹੋਣਾ, ਕਿ ਇਹ ਕਹਿੰਦੇ ਨੇ ਕਿ ਤੁਸੀਂ ਅਗਰ ਕੋਈ ਕਿਸੇ ਮੁਸਲਮਾਨ ਨੇ, ਚਲੋ ਪੰਜ ਸਾਲ ਦਾ ਵੀ ਉਹ ਵੀ ਠੀਕ ਹੈ, ਮੰਨ ਲਓ ਵੀ ਕੋਈ ਪੁਰਾਣਾ ਮੁਸਲਮਾਨ ਸਾਬਤ ਹੋ ਗਿਆ ਕਿ ਉਹ ਮੁਸਲਮਾਨ ਹੈ, ਉਹਨੇ ਆਪਣੀ ਕੋਈ ਪ੍ਰਾਪਰਟੀ ਦਾਨ ਕਰਨੀ ਹੈ, ਵਕਫ ਕਰਨੀ ਹੈ, ਤਾਂ ਉਹਨੂੰ ਵੀ ਕਹਿੰਦੇ ਨੇ ਵੀ ਪਹਿਲਾਂ ਤੂੰ ਜਿਹੜੇ ਇਨਹੈਰੀਟੈਂਸ ਤੁਸੀਂ ਆਪਣੀ ਜਿਹੜੀ ਵਿਰਾਸਤ ਹੈ ਉਹਨੂੰ ਪਹਿਲਾਂ ਦੇ ਕੇ ਫਿਰ ਉਸ ਤੋਂ ਬਾਅਦ ਵਕਫ ਕਰੋਗੇ। ਕੁੜੀਆਂ ਦਾ ਉਹਦੇ ਰੈਫਰੈਂਸ ਪਾਇਆ ਹੋਇਆ ਤੇ ਹੋਰ ਵੀ ਜਿਹੜੇ ਜਿਹੜੇ ਤੁਹਾਡੇ ਸਮਝੋ ਵਿਰਾਸਤ ਦੇ ਵਿੱਚ ਤੁਹਾਡੇ ਆਉਂਦੇ ਨੇ, ਤਾਂ ਉਹਨਾਂ ਨੂੰ ਤੁਸੀਂ ਉਹ ਦੇ ਕੇ ਉਹ ਤੋਂ ਬਾਅਦ ਵਕਫ ਕਰੋਗੇ। ਮੈਂ ਪੁੱਛਣਾ ਚਾਹੁੰਦਾ ਕੀ ਤੁਸੀਂ ਮੁਸਲਿਮ ਲਾਅ ਪੜ੍ਹਿਆ ਪਹਿਲਾਂ ਉਹਦੇ? ਜਿਹੜਾ ਇੱਕ ਬੰਦਾ ਜਿਹਦੇ ਨਾਮ ਤੇ ਪ੍ਰਾਪਰਟੀ, ਉਹ ਐਬਸੋਲੂਟ ਓਨਰ ਹੈ ਉਹ ਉਸ ਚੀਜ਼ ਦਾ, ਜਿਉਂਦੇ ਜੀ ਉਹ ਕਿਸੇ ਨੂੰ ਵੀ ਦੇ ਸਕਦਾ, ਉਹ ਆਪਣੇ ਬੱਚਿਆਂ ਤੋਂ ਇਲਾਵਾ ਵੀ ਕਿਸੇ ਨੂੰ ਹਿਬਾ ਕਰ ਸਕਦਾ, ਗਿਫਟ ਕਰ ਸਕਦਾ। ਤਾਂ ਤੁਸੀਂ ਕੌਣ ਹੁੰਦੇ ਹੋ ਵੀ ਉਹਦੇ ਤੇ ਰਿਸਟ੍ਰਿਕਸ਼ਨ ਲਗਾਉਣ ਵਾਲੇ ਵੀ ਪਹਿਲਾਂ ਤੂੰ ਆਪਣੇ ਬੱਚਿਆਂ ਨੂੰ ਦੇ? ਇਹਦਾ ਮਤਲਬ ਹੈ ਤੁਸੀਂ ਉਹ ਉਹ ਲਾਅ ਦੇ ਨਾਲ ਵੀ ਛੇੜਛਾੜ ਕਰਤੀ।
ਅੱਛਾ ਮੋਇਨ ਸਾਹਿਬ, ਮੈਨੂੰ ਗੱਲ ਦੱਸੋ, ਵੱਧ ਤੋਂ ਵੱਧ ਅਗਰ ਆਪਾਂ ਮੈਕਸਿਮਮ ਲਿਮਿਟ ਦੇਖੀਏ, ਕਿਸ ਹੱਦ ਤੱਕ ਨੁਕਸਾਨ ਹੋਣ ਦੀ ਉਮੀਦ ਹੈ ਇਸ ਐਕਟ ਦੇ ਪਾਸ ਹੋਣ ਤੋਂ ਬਾਅਦ?
ਜੀ ਹੂੰ ਦੇਖੋ, ਨੁਕਸਾਨ ਤਾਂ ਇਹ ਕਰਨ ਦੀ ਪੂਰੀ ਕੋਸ਼ਿਸ਼ ਇਹਨਾਂ ਦੀ ਹੈਗੀ ਹੈ। ਜਿਹੜਾ ਇੱਕ ਵਕਫ ਬਾਈ ਯੂਜ਼ਰ ਇਹਨਾਂ ਨੇ ਬੰਦ ਕੀਤਾ ਵੀ ਕਿ ਜੋ ਲਗਾਤਾਰ ਮੰਨ ਲਓ ਦੋ ਸੌ ਸਾਲ ਤੋਂ ਇੱਕ ਮਸਜਿਦ ਹੈ, ਸਟਰਕਚਰ ਹੈ, ਉਹ ਉਹਨੂੰ ਯੂਜ਼ ਕਰ ਰਿਹਾ ਵਕਫ, ਉਹਦੀ ਕੋਈ ਡੀਡ ਨਹੀਂ ਹੈ ਮੰਨ ਲਓ, ਮਗਰ ਉਹ ਮਸਜਿਦ ਹੈ, ਸਾਨੂੰ ਪਤਾ ਹੈ। ਇਹਨਾਂ ਨੇ ਉਹ ਵੀ ਖਤਮ ਕਰਤਾ ਵਕਫ ਬਾਈ ਯੂਜ਼ਰ। ਉਹ ਉਹ ਵੀ ਸਾਬਤ ਕਰੋ ਜੀ, ਉਹਦੇ ਡਾਕੂਮੈਂਟ ਕਢਾ ਕੇ ਲਿਓ, ਡਾਕੂਮੈਂਟ ਦਿਓ ਜੀ ਪਹਿਲਾਂ ਇਹਨਾਂ ਦੇ ਕਿ ਜਿਹੜੀ ਜਿਹੜੀਆਂ ਇਹ ਪ੍ਰਾਪਰਟੀਆਂ ਨੇ ਵੀ ਇਹ ਵਕਫ ਨੇ ਕਦ ਕੀਤੀਆਂ, ਕਿਹਨੇ ਕੀਤੀਆਂ। ਔਰ ਉਹ ਤੋਂ ਬਾਅਦ ਕਲੈਕਟਰ ਨੂੰ ਪਾਵਰਾਂ ਦੇਤੀਆਂ। ਹੁਣ ਕੋਈ ਡਿਸਪਿਊਟ ਰਾਈਜ਼ ਹੋ ਗਿਆ ਮੰਨ ਲਓ, ਕੁਝ ਮੇਰੀ ਨੌਲੇਜ 'ਚ ਐਸੀ ਪ੍ਰਾਪਰਟੀਆਂ ਹੈਗੀਆਂ ਨੇ ਜਿਹੜਾ ਅੱਜ ਤੱਕ ਨਹੀਂ ਲੋਕ ਧਿਆਨ ਦਿੰਦੇ ਹੈਗੇ, ਕੋਈ ਕਿਸੇ ਸਰਕਾਰ ਦੇ ਨਾਮ ਖੜਾ, ਜਦ ਕਿ ਹੈ ਵਕਫ ਨੇ, ਉਹ ਸਮਝ ਲਓ ਮਸਜਿਦਾਂ ਦੇ ਜਾਂ ਉਹਨਾਂ ਦੇ ਨਾਮ ਤੇ ਨੇ, ਮਗਰ ਉਹਦੇ 'ਚ ਕਾਗਜ਼ਾਂ ਦੇ ਵਿੱਚ ਸਮਝ ਲਓ ਯੂਜ਼ਰ ਜਿਹੜੀ ਹੈਗੇ ਨੇ ਉਹ ਮੁਸਲਮਾਨ ਨੇ ਜਾਂ ਯੂਜ਼ਰ ਉਹ ਜਿਹੜਾ ਵੀ ਅਦਾਰਾ ਹੈ ਕੋਈ ਉਹ ਹੈਗਾ ਆਲਰੇਡੀ, ਮਗਰ ਉਹ ਉਹ ਜਿਹੜੇ ਇੰਤਕਾਲ ਖੜੇ ਨੇ ਉਹ ਸਰਕਾਰ ਦੇ ਨਾਮ ਖੜੇ। ਹੁਣ ਅੱਜ ਉਹ ਪਾਵਰਾਂ ਦਿੱਤੀਆਂ ਕਲੈਕਟਰ ਨੂੰ, ਕਲੈਕਟਰ ਡਿਸਾਈਡ ਕਰੂਗਾ। ਕਲੈਕਟਰ ਕੀ ਕਿਹਦੇ ਅੰਡਰ ਹੁੰਦਾ? ਕਲੈਕਟਰ ਕਲੈਕਟਰ ਸਰਕਾਰ ਦੇ ਅਕੋਰਡਿੰਗ ਹੀ ਚੱਲੂਗਾ। ਉਹਦੀ ਕਿਵੇਂ ਉਹ ਕਰੂਗਾ ਕਿ ਸਰਕਾਰ ਤੋਂ ਇੰਤਕਾਲ ਤੋੜ ਕੇ ਵਕਫ ਦੇ ਨਾਮ ਕਰ ਦੂਗਾ? ਠੀਕ ਹੈ, ਇਹ ਡਿਸਪਿਊਟ। ਔਰ ਦੂਸਰਾ ਵਾ ਟ੍ਰਿਬਿਊਨਲ ਦੀਆਂ ਪਾਵਰਾਂ ਜਿਹੜੀਆਂ ਘਟਾਤੀਆਂ, ਸਿਵਲ ਕੋਰਟ ਦੇ ਇੰਟਰਫੇਰੈਂਸ ਵਧਾਤੇ ਨੇ। ਠੀਕ ਹੈ, ਇਹ ਤਾਂ ਸਿੱਧਾ ਸਿੱਧਾ ਇਹਨੂੰ ਵਕਫ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਲਿਮਿਟੇਸ਼ਨ ਐਕਟ ਉਹ ਲਾਗੂ ਕਰਤਾ ਫੇਰ, ਜਿਹੜਾ ਇਹਦੇ ਤੇ ਨਹੀਂ ਸੀਗਾ ਪਹਿਲਾਂ। ਹੁਣ ਐਡਵਰਸ ਪੋਜ਼ੈਸ਼ਨ ਦੇ ਬੇਸ ਤੇ ਜਿਹੜੇ ਤੁਸੀਂ ਤਾਂ ਕਹਿੰਦੇ ਵੀ ਅਸੀਂ ਇਨਕਰੋਚਮੈਂਟ ਹਟਾਣੀ ਹੈ, ਤੁਸੀਂ ਤਾਂ ਉਹਨਾਂ ਨੂੰ ਹਥਿਆਰ ਦੇ ਰਹੇ ਹੋ ਜਿਹੜੇ ਇਨਕਰੋਚਰਸ ਨੇ, ਜਿਹੜੇ ਇੰਨੇ ਇੰਨੇ ਸਾਲਾਂ ਤੋਂ ਸਾਡੀਆਂ ਵਕਫ ਪ੍ਰਾਪਰਟੀ ਨੂੰ ਦੱਬੀ ਬੈਠੇ ਨੇ। ਤੁਸੀਂ ਲਿਮਿਟੇਸ਼ਨ ਐਕਟ ਲਾ ਕੇ ਉਹਦੇ ਤੇ ਤੁਸੀਂ ਤਾਂ ਬਾਰਾਂ ਸਾਲ ਤੋਂ ਬਾਅਦ ਉਹ ਤਾਂ ਐਡਵਰਸ ਪੋਜ਼ੈਸ਼ਨ ਨਾਲ ਕਲੇਮ ਕਰ ਲੈਣਗੇ ਉਹਦੀ ਮਾਲਕੀ। ਤੁਸੀਂ ਅਸੀਂ ਤਾਂ ਸਿਰਫ ਇਹ ਪੁੱਛ ਰਹੇ ਹਾਂ ਕਿ ਤੁਹਾਨੂੰ ਕਿਹਨੇ ਕਿਹਾ ਸੀਗਾ ਇਹਦੇ ਚ ਇੰਟਰਫੇਰੈਂਸ ਕਰਨ ਲਈ, ਤੁਹਾਨੂੰ ਕਿਹਨੇ ਕਿਹਾ ਸੀ ਅਮੈਂਡਮੈਂਟਸ ਕਰਨੇ? ਤੁਹਾਡੀ ਤਾਂ ਸਿੱਧੀ ਸਿੱਧੀ ਇਹ ਮਨਸ਼ਾ ਹੈ ਕਿ ਇਹਨੂੰ ਕਮਜ਼ੋਰ ਕਰਕੇ ਬਲਕਿ ਗਵਰਨਮੈਂਟ ਦੀ ਜਿਹੜੇ ਇਹਦੇ ਤੇ ਜਿਹੜਾ ਗਵਰਨਮੈਂਟ ਅਦਾਰੇ ਨੇ ਉਹ ਇਹਦੇ ਤੇ ਟੇਕ ਓਵਰ ਕਰ ਲੈਣ ਔਰ ਵਕਫ ਨੂੰ ਹੌਲੀ ਹੌਲੀ ਖਤਮ ਕੀਤਾ। ਤੁਸੀਂ ਕਹਿੰਦੇ ਹੋ ਰੈਵਨਿਊ ਜਨਰੇਟ ਕਰਨਾ, ਤਾਂ ਰੈਵਨਿਊ ਜਨਰੇਟ ਕਰਨਾ ਤਾਂ ਤੁਸੀਂ ਜਿਹੜਾ ਐਗਜ਼ਿਸਟਿੰਗ ਲਾਅ ਨੇ ਉਹਨੂੰ ਹੀ ਮਜ਼ਬੂਤ ਕਰ ਦਿਓ। ਸਰਫੇਸੀ ਮੰਗੋ, ਤੁਸੀਂ ਵਕਫ ਟ੍ਰਿਬਿਊਨਲ ਦੇ ਦਿਓ ਪਾਵਰ। ਜਿਵੇਂ ਸਰਫੇਸੀ ਐਕਟ ਦੇ ਵਿੱਚ ਬੈਂਕ ਕੋਲੇ ਕਿਸੇ ਦੀ ਉਹ ਹੁੰਦੀ ਆ, ਕੁਝ ਨਹੀਂ ਸੁਣਵਾਈ ਹੁੰਦੀ, ਸੈਕਸ਼ਨ ਚੌਦਾਂ ਦੇ ਵਿੱਚ ਜਾਂਦੇ ਨੇ ਡੀਸੀ ਕੋਲ, ਇੱਥੋਂ ਇੱਕ ਆਰਡਰ ਲੈਂਦੇ ਨੇ ਔਰ ਨਾਲ ਲੈ ਕੇ ਤਹਿਸੀਲਦਾਰ ਨੂੰ, ਪੁਲਿਸ ਨੂੰ ਲਿਆ ਕੇ ਕਬਜ਼ਾ ਲੈ ਲੈਂਦੇ ਨੇ। ਤੁਸੀਂ ਉਵੇਂ ਦੇ ਦਿੰਦੇ ਪਾਵਰਾਂ, ਟ੍ਰਿਬਿਊਨਲ ਨੂੰ ਦੇ ਦਿੰਦੇ, Wakf board ਨੂੰ ਦੇ ਦਿੰਦੇ ਪਾਵਰਾਂ। ਇਹ ਤੁਸੀਂ ਇਨਕਰੋਚਮੈਂਟ ਨੂੰ ਹਟਾਉਣ ਦੀ ਬਜਾਏ ਤੁਸੀਂ ਤਾਂ ਜਿਹੜੇ ਇਨਕਰੋਚਰਸ ਨੇ ਜਾਂ ਜਿਹੜੇ ਤੁਹਾਡੇ ਪੋਲੀਟੀਸ਼ੀਅਨਸ ਰੱਖੀ ਬੈਠੇ ਨੇ, ਦੋ ਦੋ ਸੌ ਵਿੱਘਿਆਂ ਦੇ ਟੱਕ ਰੱਖੀ ਬੈਠੇ ਨੇ, ਤੁਸੀਂ ਤਾਂ ਉਹਨਾਂ ਨੂੰ ਪਾਵਰ ਦੇ ਰਹੇ ਹੋ, ਹਥਿਆਰ ਦੇ ਰਹੇ ਹੋ ਕਿ ਇਹਨਾਂ ਨੂੰ ਦੱਬ ਲਓ। It ਮੀਨ ਤੁਸੀਂ ਤਾਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਕਰਪਸ਼ਨ ਕਿਵੇਂ ਤੁਸੀਂ ਖਤਮ ਕਰੋ? ਸਾਨੂੰ ਪਲਾਨ ਤਾਂ ਦਿਓ ਨਾ ਕਿਸ ਤਰੀਕੇ ਨਾਲ ਤੁਸੀਂ ਕਰਪਸ਼ਨ ਖਤਮ ਕਰੋਗੇ ਇਹਦੇ।
ਮੁਬੀਨ ਸਾਹਿਬ, ਗੱਲ ਅਸਲ ਦੇ ਵਿੱਚ ਇਹ ਹੈ, ਅਗਰ ਆਪਾਂ ਗੱਲ ਕਰੀਏ ਰੇਸ਼ੋ, ਮੇਰਾ ਖਿਆਲ ਹੈ ਵੀ ਜੇ ਇਹਦੇ ਫੇਵਰ ਦੇ ਵਿੱਚ ਵੋਟਸ ਪਈਆਂ ਜਾਂ ਇਹਦੇ ਅਗੇਂਸਟ ਪਈਆਂ, ਕੋਈ ਜ਼ਿਆਦਾ ਫਰਕ ਫਰਕ ਨਹੀਂ ਹੈ ਜਦੋਂ ਇਹ ਬਿੱਲ ਪਾਸ ਹੋਇਆ।
ਜੀ।
ਲੇਕਿਨ ਇੱਥੇ ਇੱਕ ਚੀਜ਼ ਬੜੀ ਖੁੱਲ੍ਹ ਕੇ ਸਾਹਮਣੇ ਆ ਗਈ ਕਿ who is in the favour of Muslims and who is against the Muslims.
ਉਹ ਤਾਂ ਸਾਹਮਣੇ ਆ ਹੀ ਹੈ, ਬਿਲਕੁਲ ਸਹੀ।
ਠੀਕ ਹੈ ਨਾ ਜੀ? ਇਹ ਤਾਂ ਗੱਲ ਮੰਨੋਗੇ ਤੁਸੀਂ?
ਹੂੰ ਹੂੰ
ਔਰ ਇਹਦੇ ਵਿੱਚ ਜੋ ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ ਰੈਮੇਡੀ ਦੀ, ਕਿ ਰੈਮੇਡੀ ਕੀ ਲੱਗਦਾ ਤੁਹਾਨੂੰ, ਬਤੌਰ ਵਕੀਲ ਤੁਸੀਂ ਕੀ ਕਹਿੰਦੇ ਹੋ, ਕੀ ਮਤਲਬ ਹੋ ਸਕਦਾ ਇਹਦੇ ਵਿੱਚ, ਕਿਵੇਂ ਮਤਲਬ ਤੁਸੀਂ ਪ੍ਰੋਟੈਕਟ ਕਰ ਸਕਦੇ ਹੋ ਵਕਫ ਵਕਫ ਜਾਇਦਾਦ ਨੂੰ?
ਜੀ। ਦੇਖੋ, ਜੋ ਹੁਣ ਪਾਸ ਹੋ ਗਿਆ, ਉਹਦੇ ਵਿੱਚ ਇੱਕ ਇਹ ਵੀ ਹੈ ਕਿ ਜਿਹੜੀਆਂ ਸਟੇਟ ਗਵਰਨਮੈਂਟਸ ਨੇ, ਉਹ ਆਪਣੇ ਤੌਰ ਤੇ ਜਿਹੜਾ ਇਹ ਇਹਨਾਂ ਨੇ ਪਾਸ ਕੀਤਾ ਬਿੱਲ, ਇਹ ਇਹਦੇ ਅਕੋਰਡਿੰਗ ਉਹ ਕੋਈ ਆਪਣੀ ਨਵੀਂ ਅਮੈਂਡਮੈਂਟਸ ਕਰ ਸਕਦੇ ਨੇ। ਇਹਦੇ ਵਿੱਚ ਸਟੇਟ ਗਵਰਨਮੈਂਟ ਨੂੰ ਪਾਵਰਾਂ ਦਿੱਤੀਆਂ ਨੇ। ਇਹ ਤਾਂ ਹੁਣ ਬੈਠ ਕੇ ਜਿਹੜੇ ਬੁੱਧੀਜੀਵੀ ਨੇ ਜਾਂ ਸੀਨੀਅਰ ਜਿਹੜੇ ਮੈਂਬਰਸ ਹੈਗੇ ਨੇ, ਤਾਂ ਉਹ ਬੈਠ ਕੇ ਹੁਣ ਡਿਸਾਈਡ ਕਰਨਗੇ ਕਿ ਕਿਸ ਤਰੀਕੇ ਨਾਲ ਇਹਨੂੰ ਵਕਫ ਨੂੰ ਬਚਾਇਆ ਜਾ ਸਕਦਾ ਔਰ ਕਿਸ ਤਰੀਕੇ ਨਾਲ ਲੋਕਲ ਲੈਵਲ ਤੇ ਜਿੱਥੇ ਜਿੱਥੇ ਸਰਕਾਰਾਂ ਚਾਹੁੰਦੀਆਂ ਨੇ ਕਿ ਹਾਂ ਜੀ, ਮੁਸਲਮਾਨਾਂ ਦੀ ਜਿਹੜੀ ਇਹ ਅੰਦਰੂਨੀ ਮਾਮਲਾਤ ਦੇ ਵਿੱਚ ਦਖਲਅੰਦਾਜ਼ੀ ਨਾ ਕੀਤੀ ਜਾਵੇ, ਉੱਥੇ ਉਹ ਰੈਜ਼ੋਲੂਸ਼ਨ ਪਾਸ ਕਰਨ।
ਹਾਂ ਹਾਂ
ਸਟਾਲਿਨ ਸਾਹਿਬ ਨੇ ਕੀਤਾ ਸੀ, ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਈਦ ਦੇ ਉੱਪਰ ਕਿ ਤੁਸੀਂ ਵੀ ਇੱਥੇ ਰੈਜ਼ੋਲੂਸ਼ਨ ਪਾਸ ਕਰੋ ਇੱਕ। ਮੀਤ ਹੇਅਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਉੱਥੇ ਅਪੋਜ਼ ਕੀਤਾ ਇਹਨੂੰ। ਮੈਂ ਹੋਰ ਜਿਹੜੀਆਂ ਪਾਰਟੀਆਂ ਨੇ, ਮੈਂ ਉਹਨਾਂ ਦਾ ਵੀ ਨਾਮ ਲਵਾਂਗਾ ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਦਾ ਵੀ ਮੇਰਾ ਲੱਗਦਾ
ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵਧੀਆ, ਹਰਸਿਮਰਤ ਕੌਰ ਬਾਦਲ ਨੇ ਬਹੁਤ ਜ਼ਬਰਦਸਤ ਸਟੈਂਡ ਲਿਆ ਔਰ ਰਾਜਾ ਵੜਿੰਗ ਨੇ ਬਹੁਤ ਅੱਛਾ ਸਟੈਂਡ ਲਿਆ, ਕੇ ਸੀ ਵੇਣੂਗੋਪਾਲ ਨੇ ਬਹੁਤ ਅੱਛਾ ਸਟੈਂਡ ਲਿਆ।
ਬਹੁਤ ਅੱਛਾ ਸਟੈਂਡ ਲਿਆ। ਜੀ ਜੀ
ਉਸ ਲਈ ਮੈਂ ਹੁਣ ਕਹੂੰਗਾ, ਜੇ ਨਾਮ ਲੈਣ ਲੱਗ ਜਾਈਏ ਤਾਂ ਅਗਰ ਕਿਸੇ ਦਾ ਨਾਮ ਰਹਿ ਜਾਊਗਾ ਤਾਂ ਮੈਂ ਕਹੂੰਗਾ ਇਨਜਸਟਿਸ ਹੋਊਗਾ। ਇਕਰਾ ਚੌਧਰੀ ਨੇ ਬਹੁਤ ਅੱਛਾ ਸਟੈਂਡ ਲਿਆ। ਤਾਂ Asaduddin Owaisi ਤਾਂ ਉਹ ਤਾਂ ਚਲੋ ਹੈ ਹੀ, ਉਹ ਤਾਂ ਸ਼ੁਰੂ ਤੋਂ ਆਵਾਜ਼, ਅਗਰ ਕੋਈ ਬੰਦਾ, ਉਹ ਤਾਂ ਵਿਚਾਰੇ ਰੋਣ ਵੀ ਲੱਗੇ ਜਿਨ੍ਹਾਂ ਨੂੰ ਏਜੰਟ ਤੁਸੀਂ ਦੱਸਦੇ ਰਹੇ ਹੋ ਅੱਜ ਤੱਕ, ਠੀਕ ਹੈ, ਕਿ Bjp ਦਾ ਏਜੰਟ ਹੈ, Bjp ਦਾ ਏਜੰਟ ਬੈਠਾ ਉੱਥੇ ਵਿਚਾਰਾ ਰੋਂਦਾ ਸੀਗਾ ਤੁਹਾਡੇ ਕਰਕੇ, ਉਹ ਦੇਖ ਲਿਓ।
ਈਵਨ ਕਿ Assad ud din owaisi. ਜੀ ਜੀ ਜੀ
ਜਿਨ੍ਹਾਂ ਨੂੰ ਵੀ ਇਹ ਫਿਤਰਤ ਰਹੀ ਹੈ ਸਾਡੀ ਇੱਕ ਜਿਹੜੀ ਸੋ ਕਾਲਡ ਮੁਸਲਿਮ ਦੀ ਇੱਕ ਫੇਵਰ ਦੀ ਪਾਰਟੀ ਹੈ ਨਾ, ਜਿਨ੍ਹਾਂ ਨੇ ਅੱਜ ਤੱਕ ਪਿੱਠ ਛੁਰੇ ਮਾਰੇ ਨੇ, ਉਹਨਾਂ ਦੀ ਫਿਤਰਤ ਰਹੀ ਹੈ ਜਿਹੜਾ ਕੋਈ ਮੁਸਲਮਾਨਾਂ ਦੇ ਹੱਕ ਦੀ ਗੱਲ ਕਰੂਗਾ, ਉਹਨੂੰ Bjp ਦਾ ਏਜੰਟ ਇਹਨਾਂ ਡਿਕਲੇਅਰ ਕਰ ਦੇਣਾ ਹੁੰਦਾ। ਉਹ ਵਿਚਾਰਾ ਬੈਠਾ ਰੋਂਦਾ ਸੀ। ਤਾਂ ਇਹ ਸਾਨੂੰ ਤਾਂ ਇਹੀ ਨਹੀਂ ਹਲੇ ਤੱਕ ਪਤਾ ਲੱਗਿਆ ਸਾਡਾ ਡਰਾਈਵਰ ਕੌਣ ਹੈ ਤੇ ਸਾਡੇ ਹੱਕ ਦੀ ਕੌਣ ਗੱਲ ਕਰਦਾ ਔਰ ਠੀਕ ਹੈ ਏਜੰਟ ਕੌਣ ਨੇ। ਇਹੀ ਅੱਜ ਤੱਕ ਕਨਫਿਊਜ਼ ਜਿਹੜਾ ਜਿਹੜਾ ਜਿਹਦੇ ਜਿਹਦੇ ਨਾਲ ਬਸ ਉਵੇਂ ਆਪਣੇ ਆਪਣੇ ਡਫਲੀ ਵਜਾਉਂਦੇ ਫਿਰੀ ਜਾਂਦੇ।
ਲੇਕਿਨ
ਬਾਕੀ ਜੋ ਵਕਫ ਅਮੈਂਡਮੈਂਟ ਬਿੱਲ ਦੇ ਤੁਹਾਨੂੰ ਤਾਲੁਕ ਨਾਲ ਕੁਝ ਮੈंने ਗੱਲਾਂ ਦੱਸੀਆਂ, ਇਹ ਤੋਂ ਇਲਾਵਾ ਹੋਰ ਕਾਫੀ ਜਿਹੜੀਆਂ ਚੁਤਾਲੀ ਅਮੈਂਡਮੈਂਟਸ ਨੇ, ਚੁਤਾਲੀ ਅਮੈਂਡਮੈਂਟਸ ਦੇ ਵਿੱਚ ਵੀ ਸਾਰਾ ਯਾਨੀ ਕਿ ਇਹ ਇੱਕ ਮੈਨੂਪੂਲੇਸ਼ਨ ਨਾਲ ਇਹ ਵਕਫ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਕੀਤੀ ਗਈ ਹੈ, ਜਿਹਦੇ ਤੇ ਸਾਰਿਆਂ ਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ। ਲੋਕਾਂ ਦੇ ਵਿੱਚ ਇਹ ਭਰਮ ਫੈਲਾਇਆ ਜਾ ਰਿਹਾ ਵਕਫ ਦਾ ਹੀ ਤੁਹਾਨੂੰ ਕੀ ਫਾਇਦਾ ਹੋਇਆ ਜੀ, ਫਾਇਦਾ ਹੋਇਆ, ਫਾਇਦਾ ਗੱਲ ਫਾਇਦਾ ਨੂੰ ਤੁਹਾਡੇ ਜਿੰਨੇ ਇੰਸਟੀਚਿਊਟ ਚੱਲ ਰਹੇ ਨੇ, ਜਿਹੜੀਆਂ ਤਨਖਾਹਾਂ ਆਉਂਦੀਆਂ ਨੇ, ਜਿਹੜੇ ਆਹ ਇਸਲਾਮੀਆ ਸਕੂਲ ਚੱਲ ਰਹੇ ਨੇ ਜਾਂ ਹਜ਼ਰਤ ਹਲੀਮਾ ਹਸਪੀਟਲ ਚੱਲ ਰਿਹਾ, ਬਾਹਰਲਾ ਕੋਈ ਬੰਦਾ ਕਹੇ ਤਾਂ ਕਹੇ ਵੀ ਇਹ ਮਲੇਰਕੋਟਲੇ ਦੇ ਬੰਦੇ ਵੀ ਕਈ ਕਈ ਜਾਂਦੇ ਨੇ ਕੀ ਫਾਇਦਾ ਹੋਇਆ ਜੀ। ਜਿਹੜੇ ਇਮਾਮ ਸਾਹਿਬ ਨੂੰ ਜਿਹੜੀ ਇਮਦਾਦ ਜਾਂਦੀ ਹੈ ਹਰੇਕ ਮਹੀਨੇ ਦੀ ਮਹੀਨੇ, ਹੋਰ ਕਾਫੀ ਐਸੇ ਉਹ ਨੇ, ਘੱਟੋ ਘੱਟ ਨਹੀਂ ਹੋਊਗਾ ਇੱਕ ਉਮੀਦ ਤਾਂ ਹੈ ਕਿ ਕੱਲ ਨੂੰ ਜਦੋਂ ਕਰਪਸ਼ਨ ਫਰੀ ਕੋਈ ਚੰਗਾ, ਜਿਵੇਂ ਹੁਣ ਇੱਕ ਵਧੀਆ ਸੀਗਾ ਅੱਲਾਹ ਤਾਲਾ ਨੇ ਅੱਛਾ ਇਨਸਾਨ Wakf board ਦੀ ਜਿਹਨਾਂ ਨੂੰ ਜ਼ਿੰਮੇ ਜ਼ਿੰਮੇਵਾਰੀ ਦਿੱਤੀ ਹੈ, ਤਾਂ ਉਮੀਦ ਤਾਂ ਹੈ ਨਾ ਕਿ ਹਾਂ ਵੀ ਕੱਲ੍ਹ ਨੂੰ ਕੁਝ ਵਧੀਆ ਵੀ ਕੰਮ ਹੋ ਸਕਦਾ, ਐਫਰਟ ਉਹ ਕਰ ਰਹੇ ਨੇ। ਮਗਰ ਜੇ ਇਹੀ ਸੋਚ ਲਈਏ ਵੀ ਨਾ ਜੀ ਇਹ ਤਾਂ ਇਹ ਤਾਂ ਕੋਈ ਫਾਇਦਾ ਹੋ ਹੀ ਨਹੀਂ ਰਿਹਾ, ਇਹਨੂੰ ਖਤਮ ਹੀ ਕਰ ਦੋ, ਹੁੰਦਾ ਹੋ ਜਾਣ ਦੋ, ਇਹ ਬਹੁਤ ਮੈਂ ਕਹੂੰਗਾ ਕਿ ਤੁਹਾਡੀ ਨਾਸਮਝੀ ਦੀ ਗੱਲ ਹੈ ਜੋ ਕੋਈ ਉਹ ਕਰ ਰਿਹਾ। ਅਗਰ ਸਾਨੂੰ ਇਹਦੇ ਖਿਲਾਫ ਖੜਾ ਹੋਣਾ ਪਊਗਾ, ਜੋ ਵੀ ਮੁਸਲਿਮ ਪਰਸਨਲ ਲਾਅ ਬੋਰਡ ਦੀ ਕਾਲ ਹੋਏਗੀ ਤਾਂ ਅਸੀਂ ਵੀ ਇਨਸ਼ਾ ਅੱਲਾਹ ਤਾਲਾ ਉਹਦੇ ਤੇ ਵੀ ਅਸੀਂ ਉਹਦੇ ਤੇ ਅਮਲ ਕਰਾਂਗੇ। ਜੋ ਜੋ ਵੀ ਉਹਨਾਂ ਦਾ ਅੱਗੇ ਉਹ ਕਰਨਗੇ, ਜੇ ਕੋਰਟ ਦੇ ਵਿੱਚ ਜਿਵੇਂ ਇਹਨੂੰ ਚੈਲੰਜ ਕਰਨਾ ਉਹ ਕਹਿ ਰਹੇ ਨੇ ਫਿਲਹਾਲ, ਤਾਂ ਉਹ ਵੀ ਕਰਾਂਗੇ। ਅਗਰ ਕੋਈ ਸੜਕਾਂ ਦੇ ਉੱਪਰ ਉਤਰਨ ਦੀ ਉਹ ਹੋਈ ਤਾਂ ਇਨਸ਼ਾ ਅੱਲਾਹ ਤਾਲਾ ਸਾਰੇ ਮੁਸਲਮਾਨ ਅਸੀਂ ਸੜਕਾਂ ਦੇ ਉੱਪਰ ਉਤਰ ਕੇ ਵੀ ਆਪਣਾ ਇਹਤਜਾਜ, ਆਪਣਾ ਵਿਰੋਧ ਅਸੀਂ ਦਰਜ ਕਰਾਵਾਂਗੇ ਇਨਸ਼ਾ ਅੱਲਾਹ ਤਾਲਾ।
ਬਾਕੀ ਜੋ ਹੈ ਹੁਣ ਸੁਜੈਸ਼ਨ ਅਗਰ ਮੈਂ ਕਹਾਂ ਬਤੌਰ ਇੱਕ ਵਕੀਲ, ਕੀ ਸੁਜੈਸ਼ਨ ਦਵਾਂਗੇ ਕਿ ਬਹੁਤ ਸਾਰੇ ਮਤਲਬ ਆਪਾਂ ਗੱਲ ਕਰੀਏ ਕਿ ਗਰੀਬ ਗੁਰਬਾ ਨੂੰ ਪੈਨਸ਼ਨਸ ਆਉਂਦੀਆਂ ਨੇ, ਆਪਾਂ ਕੁਝ ਟੀਚਰਸ ਦੀਆਂ ਤਨਖਾਹਾਂ, ਕੁਝ ਮੌਲਾਨਾ ਸਾਹਿਬ ਨੂੰ ਉਹਨਾਂ ਦੀਆਂ ਤਨਖਾਹਾਂ ਔਰ ਕੁਝ ਕੁਝ ਮਤਲਬ ਐਸੀਆਂ ਵਕਫ ਪ੍ਰਾਪਰਟੀਆਂ ਵੀ ਹੋਣਗੀਆਂ ਜੋ ਮੁਸਲਮਾਨਾਂ ਦੇ ਪੋਜੈਸ਼ਨ ਦੇ ਵਿੱਚ ਨੇ।
ਜੀ ਬਿਲਕੁਲ, ਬੇਵਾਵਾਂ ਨੂੰ ਜੀ
ਆਪਾਂ ਗੱਲ ਕਰੀਏ ਕਿ ਉਹ ਉਹਦੇ ਤੋਂ ਫਾਇਦਾ ਵੀ ਉਠਾ ਰਹੇ ਹਨ।
ਜੀ
ਆਪਾਂ ਇਹ ਕਹਿੰਦੇ ਚਲੋ ਠੀਕ ਹੈ, ਗੈਰ ਮੁਸਲਿਮ ਬਹੁਤ ਸਾਰੇ ਯੂਜ਼ ਕਰ ਰਹੇ ਹਨ, ਉਹ ਆਪਾਂ ਐਨਕਰੋਚਮੈਂਟ ਕਹਿ ਲਓ, ਤੁਸੀਂ ਵਿਲਿੰਗਲੀ ਵਿਲਿੰਗਲੀ ਦਿੱਤੀਆਂ ਕਹਿ ਲਓ, ਪੋਲੀਟੀਕਲ ਅਪਰੋਚ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਲੇਕਿਨ ਕੁਝ ਇੱਕ ਮਤਲਬ ਆਟੇ 'ਚ ਨੂਣ ਦੇ ਬਰਾਬਰ ਕੁਝ ਐਸੀਆਂ ਪ੍ਰਾਪਰਟੀਆਂ ਵੀ ਹੋਣਗੀਆਂ ਜੋ ਮੁਸਲਮਾਨ ਯੂਜ਼ ਕਰ ਰਹੇ ਹਨ, ਐਟ ਲੀਸਟ ਕੁਝ ਕੋਈ ਬੰਦਾ ਦਾ ਐਡਵਾਂਟੇਜ ਲੈ ਰਿਹਾ।
ਹੂੰ ਜੀ ਪੋਲੀਟੀਸ਼ੀਅਨਸ ਦੇ ਬਹੁਤ। ਜੀ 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 ਜੀ
ਸਰ, ਇਹਨੂੰ ਕਿਵੇਂ ਮਤਲਬ ਕੰਟੀਨਿਊ ਕੀਤਾ ਜਾ ਸਕਦਾ ਸਾਰਾ ਕੁਝ?
ਦੇਖੋ, ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਸੁਧਾਰਨਾ, ਚਲੋ ਇੱਕ ਇੱਕ ਰੱਬ ਵੱਲੋਂ ਇੱਕ ਇੰਡੀਕੇਸ਼ਨ ਹੀ ਹੁੰਦਾ ਕਿ ਤੁਸੀਂ ਆਪਣੇ ਆਪ ਦੇ ਵਿੱਚ ਸੁਧਾਰ ਕਰ ਲਓ, ਰਿਫਾਰਮਸ ਲਿਆਓ। ਸਾਨੂੰ ਆਪ ਹੀ ਰਿਫਾਰਮਸ ਲੈ ਕੇ ਆਉਣੀਆਂ ਪੈਣਗੀਆਂ।
ਜੀ ਜੀ
ਕੁਛ ਜਿਹੜੇ ਨਹੀਂ ਮੈਂ ਵੈਸੇ ਇਸ ਉਹਦੇ ਤੇ ਕਰਨਾ ਚਾਹੁੰਦਾ ਸੀ, ਮਗਰ ਜਿਵੇਂ ਲੁਧਿਆਣਾ ਇੱਕ ਮੰਨ ਕੇ ਚੱਲੋ, ਆਪਾਂ ਐਗਜ਼ਾਮਪਲ ਲੈਂਦੇ ਹਾਂ। ਇੱਥੇ ਇੱਥੇ ਕੁਛ ਐਸੇ ਸਮਝ ਲਓ ਪਾਰਟੀਆਂ ਨੇ ਜਿਨ੍ਹਾਂ ਨੂੰ ਬੜੀਆਂ ਬੜੀਆਂ ਵਕਫ ਦੀਆਂ ਸਾਊਥ ਸਿਟੀ ਦੇ ਵਿੱਚ, ਚੰਡੀਗੜ੍ਹ ਰੋਡ ਦੇ ਉੱਪਰ, ਆਰਤੀ ਦੀ ਬੈਕ ਸਾਈਡ ਦੇ ਉੱਪਰ ਦੋ ਦੋ ਵਿੱਘੇ, ਇੱਕ ਇੱਕ ਵਿੱਘੇ, ਉਹਨਾਂ ਨੂੰ ਇੱਕ ਇੱਕੋ ਹੀ ਪਾਰਟੀ ਨੂੰ ਇਹ ਅਲਾਟਮੈਂਟ ਹੈ, ਇੱਕੋ ਹੀ ਬੰਦਾ ਉੱਥੇ ਬੈਠਾ। ਔਰ ਇਹ ਇਹਨਾਂ ਦੀ ਜਾਂਚ ਅਸੀਂ ਆਪਣੇ ਤੌਰ ਤੇ ਪੰਜਾਬ ਜਿਹੜੀ ਵਿਜੀਲੈਂਸ ਉਹਨਾਂ ਤੋਂ ਕਿਉਂ ਨਹੀਂ ਕਰਾ ਰਹੇ ਹੈਗੇ? ਅਸੀਂ ਜਿਹੜੇ ਹੋਰ, ਇਹ ਤਾਂ ਇੱਕ ਮਿਸਾਲ ਦਿੱਤੀ ਹੈ, ਇਸ ਤਰੀਕੇ ਨਾਲ ਸਾਰੇ ਪੰਜਾਬ ਦੇ ਵਿੱਚ ਹੀ ਇਹ ਘੁਣਾ ਜਿਹੜੇ ਲਾ ਰਹੇ ਨੇ ਬੋਰਡ ਦੀਆਂ ਜਾਇਦਾਦਾਂ ਨੂੰ, ਅਸੀਂ ਲੜ ਤਾਂ ਰਹੇ ਹਾਂ, ਉਹ ਨਹੀਂ ਮੂੰਹੋਂ ਕੁਝ ਵੀ ਫੁੱਟ ਰਹੇ। ਜਿਨ੍ਹਾਂ ਨੇ ਖਾਧਾ ਅੱਜ ਤੱਕ ਬੋਰਡ ਨੂੰ, ਉਹ ਨਹੀਂ ਕੁਝ ਮੂੰਹੋਂ ਅੱਜ ਤੱਕ ਕੁਝ ਇੱਕ ਲਫ਼ਜ਼ ਵੀ ਉਹਨਾਂ ਦੇ ਮੂੰਹ ਦੇ ਵਿੱਚੋਂ ਤੁਸੀਂ ਸੁਣੋਗੇ। ਜਿਨ੍ਹਾਂ ਦੀ ਜਾਇਦਾਦਾਂ ਮੈਂ ਤੁਹਾਨੂੰ ਤੁਹਾਨੂੰ ਹੁਣ ਅੱਜ ਬੈਠਾ ਇੱਥੇ ਬੈਠਾ ਮੈਂ ਤੁਹਾਨੂੰ ਆਇਡੈਂਟੀਫਾਈ ਕਰਾ ਸਕਦਾ ਕਿਹੜੇ ਕਿਹੜੇ ਪੰਜਾਬ ਦੀਆਂ ਪੌਸ਼ ਕਲੋਨੀਆਂ ਦੇ ਵਿੱਚ ਉਹਨਾਂ ਦੇ ਮਕਾਨ ਔਰ ਕੋਠੀਆਂ ਪਾਈਆਂ ਹੋਈਆਂ ਨੇ ਔਰ ਕਿਹੜੀਆਂ ਕਮਰਸ਼ੀਅਲ ਉਹਨਾਂ ਦੀਆਂ ਪ੍ਰਾਪਰਟੀਆਂ ਖਰੀਦੀਆਂ ਹੋਈਆਂ ਨੇ। ਉਹ ਨਹੀਂ ਕੁਝ ਬੋਲਣਗੇ ਜਿਹੜੇ ਖਾ ਗਏ। ਜਿਹੜੇ ਬੰਦੇ ਆਮ ਬੰਦੇ ਨੇ, ਅਸੀਂ ਤੁਹਾਡੇ ਵਰਗੇ, ਸਾਨੂੰ ਦਰਦ ਹੈ, ਅਸੀਂ ਬੋਲ ਰਹੇ ਹਾਂ, ਅਸੀਂ ਇਹਦੇ ਖਿਲਾਫ ਠੀਕ ਹੈ ਖੜੇ ਹਾਂ, ਅਸੀਂ ਇਹਦੇ ਖਿਲਾਫ ਆਵਾਜ਼ ਵੀ ਚੱਕ ਰਹੇ ਹਾਂ। ਮਗਰ ਫਰਜ਼ ਤਾਂ ਉਹਨਾਂ ਦਾ ਵੀ ਹੈ ਯਾਰ, ਉਹ ਉਹ ਜਿਹੜੇ ਅੱਜ ਤੱਕ ਉਹ ਕਰਕੇ ਗਏ ਨੇ, ਇਹਨੂੰ ਠੀਕ ਖਰਾਬ ਕਰਕੇ ਗਏ ਨੇ। ਮੈਂ ਕਹੂੰਗਾ ਸਾਰਿਆਂ ਦੀ ਅੱਜ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਦੀ, ਵਿਜੀਲੈਂਸ ਤੋਂ ਵੀ।
ਬਿਲਕੁਲ।
ਪੰਜਾਬ ਵਿਜੀਲੈਂਸ ਕਿਉਂ ਨਹੀਂ ਫਾਈਲਾਂ ਕੱਢੋ, ਨਹੀਂ ਹੋਊਗਾ ਸਭ ਤੋਂ ਪੁੱਛੋ, ਅਸੀਂ ਮਦਦ ਕਰਾਂਗੇ ਸਾਰੀ।
ਨਹੀਂ ਸਰ, ਇੱਕ ਹੋਰ ਵੀ ਉਹ ਪੰਜਾਬ Wakf board ਦਾ ਮੈਂਬਰ ਹੈ ਕੋਈ ਇੱਥੋਂ ਸ਼ਹਿਬਾਜ਼ ਰਾਣਾ, ਮੈਂ ਗਰੁੱਪਾਂ ਦੇ ਵਿੱਚ ਅਕਸਰ ਪੜ੍ਹਦਾ ਕਿ ਉਹ ਕਹਿੰਦਾ ਜੀ ਅਸੀਂ ਨਿਰਪੱਖ ਜਾਂਚ ਕਰਵਾਵਾਂਗੇ, ਕਿਸੇ ਨੇ ਕੋਈ ਵਕਫ ਪ੍ਰਾਪਰਟੀ ਅਗਰ ਹੜਪੀ ਹੋਊਗੀ, ਐਂ ਕੀਤਾ ਹੋਊਗਾ, ਔਰ ਜਿਹੜਾ ਕੋਈ ਮਤਲਬ ਇਹਦੇ ਚ ਅੜਚਨ ਪਾਊਗਾ, ਅਸੀਂ ਇਹ ਕਰਾਂਗੇ।
ਹੂੰ ਜੀ ਜੀ ਹੂੰ ਹੂੰ
ਮਤਲਬ ਮੈਂ ਇੰਨੀ ਬੇਬਾਕੀ ਦੇ ਨਾਲ ਮੈਂ ਪਹਿਲੀ ਵਾਰ ਦੇਖਿਆ, ਬੜਾ ਇਮਾਨਦਾਰ ਬੰਦਾ ਮੈਨੂੰ ਲੱਗਿਆ ਉਹ।
ਨਹੀਂ, ਦੇਖੋ, ਜਦੋਂ ਹੁਣ ਚੇਅਰਮੈਨ ਇੱਕ ਇਮਾਨਦਾਰ ਬੰਦਾ, ਠੀਕ ਹੈ, ਔਰ ਉਹ ਵੀ ਉਹਨਾਂ ਦੇ ਵੱਲੋਂ ਵੀ ਜਦੋਂ ਕਿਹਾ ਗਿਆ ਕਿ ਬਿਲਕੁਲ ਹੀ ਇਹਦੇ 'ਚ ਕੋਈ ਵੀ ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਊਗੀ, ਤਾਂ ਮੈਂਬਰਸ ਵੀ ਨੇ ਜਿਹੜੇ, ਉਹਨਾਂ ਨੂੰ ਮੈਂ ਐਪਰੀਸ਼ੀਏਟ ਕਰਦਾ ਸਾਰਿਆਂ ਨੂੰ ਕਿ ਜੋ ਜੋ ਵੀ ਇਹਦੇ ਕਰਪਸ਼ਨ ਦੇ ਖਿਲਾਫ ਚੱਲਣਗੇ, ਜੋ ਜੋ ਵੀ ਕਰਪਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਸਾਰਿਆਂ ਨੂੰ ਹੀ ਉਹ ਅ, ਮੁਬਾਰਕਬਾਦ ਦੇ ਮੁਸਤਹਿਕ ਨੇ। ਸਾਰੇ ਮੈਂਬਰਸ ਬਹੁਤ ਵਧੀਆ ਕਾਬਿਲ ਨੇ ਮਾਸ਼ਾਅੱਲਾ, ਔਰ ਐਮਐਲਏ ਸਾਹਿਬ ਵੀ ਮੈਂਬਰ ਨੇ, ਹੋਰ ਵੀ ਅਲੱਗ ਧੂਰੀ ਤੋਂ ਵੀ ਨੇ, ਹੋਰ ਵੀ ਅਲੱਗ-ਅਲੱਗ ਅ, ਅ, ਜਿਹੜੇ ਮੈਂਬਰਸ ਲਏ ਨੇ, ਸਾਰੇ ਕਾਬਿਲ ਨੇ ਮਾਸ਼ਾਅੱਲਾ, ਔਰ ਉਹ ਅ, ਵਕੀਲ ਹਜ਼ਰਾਤ ਵੀ ਨੇ, ਔਰ ਉਹ ਆਇਡੈਂਟੀਫਾਈ ਕਰਨਗੇ ਜਿੱਥੇ ਤੇ ਪਹਿਲਾਂ ਹੋ ਚੁੱਕੀ ਹੈ। ਮੈਂ ਕਹੂੰਗਾ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਈਵਨ ਕਿ ਇੱਕ ਬੰਦੇ ਨੇ ਕੋਈ ਪ੍ਰੂਫ ਪ੍ਰਾਪ ਵੀ ਦਿੱਤਾ, ਮੈਂ ਗਰੁੱਪ ਦੇ ਵਿੱਚ ਪੜ੍ਹ ਰਿਹਾ ਸੀਗਾ, ਉਹਨੇ ਕਿਹਾ ਕਿ ਸ਼ਹਿਬਾਜ਼ ਰਾਣਾ ਜੀ, ਮੈਂ ਤੁਹਾਨੂੰ ਪ੍ਰੂਫ ਭੇਜ ਦਿੱਤਾ ਸਾਰਾ ਕੁਝ, proceed with these main documents.
ਜੀ ਜੀ ਹੂੰ ਹੂੰ ਬਿਲਕੁਲ ਪ੍ਰੋਸੀਡ ਕਰਨਾ ਚਾਹੀਦਾ।
ਔਰ ਉਹਦੇ ਵਿੱਚ ਔਰ ਅਹ, ਦੇਖੋ ਮਤਲਬ ਵੀ ਇਨ ਫਿਊਚਰ ਕੀ ਹੁੰਦਾ ਹੈ। ਵੈਸੇ ਰਾਣਾ ਸਾਹਿਬ ਬੜਾ ਅਗਰੈਸਿਵਲੀ ਲੱਗੇ ਹੋਏ ਨੇ ਇਸ ਸਾਈਡ ਦੇ ਵਿੱਚ।
ਜੀ ਜੀ ਨਹੀਂ, ਬਹੁਤ ਵਧੀਆ।
ਮੈਂ ਹੋਰ ਦੇਖੋ ਮੈਂਬਰਸ ਤੁਸੀਂ ਗਿਣਾਏ ਆ ਜਾਂ ਚੇਅਰਮੈਨ ਸਾਹਿਬ, ਮੈਂ ਅਹ, ਜੋ ਸਟੇਟਮੈਂਟ ਸੁਣਦਾ ਰਹਿਣਾ, ਲੇਕਿਨ ਜਿਹੜੀ ਬੇਬਾਕ ਮੈਨੂੰ ਲੱਗੀ, ਬੜੀ ਉੱਪਰ ਉੱਠਵੀਂ, ਉਹ ਰਾਣਾ ਸਾਹਿਬ ਦੀ ਜਿਹੜੀ ਸਟੇਟਮੈਂਟ ਲੱਗੀ।
ਹੂੰ ਹੂੰ ਹੂੰ, ਜੀ ਜੀ ਹੂੰ ਹੂੰ ਹੂੰ। ਨਹੀਂ, ਬਹੁਤ ਬਹੁਤ ਵਧੀਆ। ਅਗਰ ਦੇਖੋ ਕੋਈ ਬੰਦਾ ਐਫਰਟ ਕਰ ਰਿਹਾ ਤਾਂ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਔਰ ਮਗਰ ਸਾਨੂੰ I hope ਕਿ ਦੇਖੋ ਸਾਰਿਆਂ ਦੀ ਉਮੀਦ ਹੈ ਔਰ ਕਰ ਵੀ ਰਹੇ ਨੇ ਐਫਰਟ, ਜੋ ਮੇਰੀ ਨੌਲੇਜ ਹੈ ਕਿ ਚੇਅਰਮੈਨ ਸਾਹਿਬ ਵੀ ਕਰ ਰਹੇ ਨੇ, ਔਰ ਇੱਥੋਂ ਦੇਖੋ ਸਾਰੇ ਹੀ ਲੱਗੇ ਹੋਏ ਨੇ।
ਜੀ ਜੀ ਜੀ
ਬਲਕਿ ਐਮਐਲਏ ਸਾਹਿਬ ਨੇ ਵੀ ਇੱਕ ਪਿੱਛੇ ਜੇ ਇੱਥੇ ਇੱਕ ਅਹ, ਸਰਕਾਰੀ ਮੁਲਾਜ਼ਮ ਜੋ ਕਾਫੀ ਜ਼ਿਆਦਾ ਕਰਪਸ਼ਨ ਕਰ ਰਿਹਾ ਸੀਗਾ, ਉਹਨੂੰ ਬਕਾਇਦਾ ਡਾਂਟ ਕੇ ਇੱਥੋਂ ਇੱਥੋਂ ਉਹਦੀ ਟ੍ਰਾਂਸਫਰ ਕਰਵਾਈ ਹੈ। ਨਾਮ ਚਲੋ ਨਹੀਂ ਮੈਂ ਜ਼ਾਹਰ ਕਰਦਾ। ਉਹਨਾਂ ਨੇ ਦੱਸਿਆ ਕਿ ਬਹੁਤ ਵਧੀਆ ਤਰੀਕੇ ਨਾਲ ਉਹਦੀ ਉਹ ਕੀਤੀ ਹੈ। ਦੇਖੋ, ਜਦੋਂ ਐਸਾ ਮਾਹੌਲ ਦਵਾਂਗੇ ਆਪਾਂ, ਇਹ ਤਾਂ ਕੌਮ ਦਾ ਅਦਾਰਾ ਹੈ ਨਾ Wakf board ਦਾ, ਇਹਦੇ ਵਿੱਚ ਅਗਰ ਆਪਾਂ ਕਰਾਂਗੇ, ਇੰਪਲੀਮੈਂਟ ਕਰਾਂਗੇ ਇਹੀ ਚੀਜ਼ ਨੂੰ, ਕਰਪਸ਼ਨ ਫ੍ਰੀ ਕਰਾਂਗੇ, ਤਾਂ ਮੈਂ ਕਹੂੰਗਾ ਕਿ ਅੱਲਾਹ ਤਾਲਾ ਤੁਹਾਨੂੰ ਦੇਖੋ ਇਹਦਾ ਆਖਰਤ ਦੇ ਵਿੱਚ ਵੀ ਬਿਹਤਰੀਨ ਅਜਰ ਦੇਊਗਾ ਔਰ ਸਾਰੇ ਮੁਸਲਮਾਨ ਤੁਹਾਨੂੰ ਦਿਲੋਂ ਦੁਆਵਾਂ ਵੀ ਦੇਣਗੇ, ਔਰ ਜਿਹੜੀਆਂ ਵਿਚਾਰੀਆਂ ਬੇਵਾਵਾਂ ਨੂੰ ਇਹਦੀ ਪੈਨਸ਼ਨ ਆਉਂਦੀ ਹੈ ਜਾਂ ਗਰੀਬ ਮਸਕੀਨਾਂ ਦਾ ਜਿਨ੍ਹਾਂ ਦਾ ਮਾਲ ਹੈ, ਉਹ ਵੀ ਤੁਹਾਨੂੰ ਦੁਆ ਦੇਣਗੇ।
ਮੋਹਿਤ ਸਾਹਿਬ, ਅਹ, ਆਉਣ ਵਾਸਤੇ, ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਤੁਸੀਂ ਅਹ, ਬਹੁਤ ਮਤਲਬ ਬਰੀਕੀ ਦੇ ਨਾਲ ਦੱਸਿਆ ਵਕਫ ਅਮੈਂਡਮੈਂਟ ਐਕਟ ਦੇ ਬਾਰੇ। ਆਪਾਂ ਚਲੋ ਅਹ, ਚੱਲਦੇ ਚੱਲਦੇ ਕੁਝ Wakf board ਦੇ ਜੋ ਮੈਂਬਰਸ ਔਰ ਚੇਅਰਮੈਨ ਸਾਹਿਬ ਜੋ ਹੈ, ਉਹਨਾਂ ਦੇ ਨਾਲ- ਉਹਨਾਂ ਬਾਰੇ ਵੀ ਗੱਲਬਾਤ ਹੋ ਗਈ ਔਰ ਅਹ, ਬਹੁਤ ਅੱਛੀ ਰਹੀ ਗੱਲਬਾਤ ਤੁਹਾਡੇ ਨਾਲ।
ਜੀ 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 ਜੀ
ਔਰ ਇਸ ਟੌਪਿਕ ਦੇ ਉੱਪਰ ਮੈਂ ਚਾਹੂੰਗਾ ਕਿ ਅੱਗੇ ਨੂੰ ਵੀ ਹੋਰ ਬਰੀਕੀ ਦੇ ਨਾਲ ਜੋ ਤੁਸੀਂ ਦੱਸ ਸਕਦੇ ਹੋ, ਅਸੀਂ ਆਉਂਗਾ।
ਜੀ ਜੀ ਨਹੀਂ ਕਿ ਕਾਫੀ ਇਹਦੇ ਤੇ ਬੋਲਣ ਲਈ ਜਾਂ ਬਹੁਤ ਡੀਪਲੀ ਜਿਹੜੀ ਆ, ਇਹਦੇ ਤੇ ਅਗਰ ਦੱਸਾਂਗੇ ਤਾਂ ਮੈਂ ਉਹ ਤਾਂ ਮੋਟਾ ਮੋਟਾ ਜਿਹਾ ਤਾਂ ਸਮਝਾਇਆ ਕਿ ਜੋ ਲੋਕ ਆਮ ਬੰਦੇ ਦੇ ਇੱਕ ਸਮਝ ਆ ਜਾਵੇ ਗੱਲ ਕਿ ਇਹਦੇ ਆਹ ਨੁਕਸਾਨਾਤ ਨੇ ਔਰ ਆਹ ਇਸ ਤਰੀਕੇ ਨਾਲ ਸਾਡੇ ਇਹਦੇ ਵਿੱਚ ਅ, ਵਕਫ ਦੇ ਵਿੱਚ ਇੰਟਰਫੇਰੈਂਸ ਕੀਤੀ ਜਾ ਰਹੀ ਹੈ।
ਉਹ ਜਿਹੜੇ ਚਾਲੀ ਪੁਆਇੰਟਸ ਤੁਸੀਂ ਕਹਿੰਦੇ ਹੋ, ਆਪਾਂ ਚੁਤਾਲੀ ਪੁਆਇੰਟਸ।
ਚੁਤਾਲੀ ਪੁਆਇੰਟਸ, ਉਹ ਵਨ ਬਾय ਵਨ ਚਾਹੇ ਡਿਸਕਸ ਕਰ ਲਿਓ ਜਦੋਂ ਮਰਜ਼ੀ ਤੁਸੀਂ, ਉਹ ਲੰਬੀ ਉਹ ਉਹ ਹੋ ਜਾਏਗੀ, ਉਹ ਕੋਈ ਗੱਲ ਨਹੀਂ, ਐਨੀ ਟਾਈਮ ਮੈਂ ਤਿਆਰ ਹਾਂ।
ਹਾਂ, ਬ- ਹਾਂਜੀ ਹਾਂਜੀ
ਜਦੋਂ ਵੀ ਅਗਰ ਕਿਸੇ ਨੇ ਵੈਸੇ ਵੀ ਪਰਸਨਲੀ, ਮੇਰਾ ਨੰਬਰ ਵੀ ਸਾਰੇ ਕੋਲ ਹੈ ਨੌਂ ਅੱਠ ਪੰਜ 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 ਨੌਂ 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 ਚਾਰ, ਕਿਸੇ ਨੇ ਵੈਸੇ ਵੀ ਸਮਝਣਾ, any time you can call me, ਔਰ ਠੀਕ ਹੈ, ਮੈਂ ਹਮੇਸ਼ਾ ਅਵੇਲੇਬਲ ਹਾਂ ਔਰ ਇਨਸ਼ਾਅੱਲਾ ਤੁਹਾਨੂੰ ਦੱਸਾਂਗੇ ਜੋ ਹੱਕ ਬਾਤ ਹੈ, ਬਿਲਕੁਲ ਸਹੀ ਦੱਸੀ ਜਾਊਗੀ।
ਜੀ ਜੀ ਸ਼ੁਕਰੀਆ ਮੁਬੀਨ ਸਾਹਿਬ, thank you, thanks a lot.
Thank you, so nice.
ਆਪਾਂ ਗੱਲ ਕਰ ਰਹੇ ਸੀ Mubeen farooqui ਸਾਹਿਬ ਦੇ ਨਾਲ। ਫਾਰੂਕੀ ਸਾਹਿਬ ਨੇ ਬੜਾ ਬੇਬਾਕੀ ਦੇ ਨਾਲ ਦੱਸਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਬੇਬਾਕ ਮਤਲਬ ਗੱਲ ਕਰਦੇ ਆ ਔਰ ਇਹਦੇ ਵਿੱਚ ਜੋ ਨਵਾਂ ਕੰਸਟੀਟਿਊਟ ਹੋਇਆ ਆਪਣਾ Wakf board ਹੈ, ਉਹਦੇ ਚੇਅਰਮੈਨ ਹੈ ਜਾਂ ਮੈਂਬਰਸ ਹੈ, ਉਹ ਬੜਾ ਸੁਣਨ ਦੇ ਵਿੱਚ ਆ ਰਿਹਾ ਕਿ ਅਗਰੈਸਿਵ ਹੈ ਔਰ ਮਤਲਬ ਆਪਾਂ ਗੱਲ ਕਰੀਏ ਕਿ ਪਿਓਰਿਟੀ ਦੇ ਨਾਲ ਇਸ ਅਦਾਰੇ ਨੂੰ ਚਲਾਉਣ ਦੇ ਵਿੱਚ ਇੱਛੁਕ ਹੈ। ਔਰ ਚਲੋ ਅਸੀਂ ਵੀ ਦੁਆ ਕਰਦੇ ਹਾਂ ਕਿ ਅੱਲਾ ਉਹਨਾਂ ਨੂੰ ਕਾਮਯਾਬ ਕਰੇ। ਔਰ ਇਹਦੇ ਵਿੱਚ ਇੱਕ ਗੱਲ ਇਹ ਹੈ ਕਿ ਵਕਫ ਅਮੈਂਡਮੈਂਟ ਐਕਟ ਦੇ ਨਾਲ ਕਿੰਨਾ ਕੁ ਬੜਾ ਮੁਸਲਮਾਨਾਂ ਦਾ ਨੁਕਸਾਨ ਹੋ ਸਕਦਾ ਹੈ ਔਰ ਜਾਂ ਹੋਣ ਵਾਲਾ ਹੈ, ਤਾਂ ਉਹ ਸਾਰਾ ਕੁਝ ਫਾਰੂਕੀ ਸਾਹਿਬ ਨੇ ਐਨਲਾਈਟ ਕੀਤਾ ਹੈ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਇਸ ਟੌਪਿਕ ਦੇ ਉੱਪਰ ਇਕੱਲੇ ਫਾਰੂਕੀ ਸਾਹਿਬ ਨਹੀਂ, ਇਹਨਾਂ ਵਰਗੀ ਨੌਲੇਜ ਦੇ ਹੋਰ ਵੀ ਜੋ ਬੰਦੇ ਹੋਣਗੇ, ਉਹਨਾਂ ਦੇ ਥਰੂ ਅਸੀਂ ਲੈ ਕੇ ਆਉਂਦੇ ਰਹਾਂਗੇ, ਗੱਲਬਾਤ ਕਰਦੇ ਰਹਾਂਗੇ। Till then, thank you, thank you very much. ਔਰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਘੱਟ ਤੋਂ ਘੱਟ ਇਸ ਐਕਟ ਦੇ ਬਾਰੇ ਲੋਕਾਂ ਨੂੰ ਪਤਾ ਚੱਲ ਜਾਵੇ। Thank you, thank you very much.
ਜਨਾਬ।